ਉਹਨੇ ਆਇਆ।
ਓ ਮੈਂ ਤਾਂ ਵੀਰੇ ਝੀਲ ਦੇ ਕਿਨਾਰੇ ਬੈਠ ਕੇ
ਆ ਮੇਰਾ ਛਾਇਆ ਝੀਲ ਤੇ ਟੋਪਾਂ ਦਾ ਸੁੱਕਾ ਪਿਆ, ਤੇਰੀ ਝੀਲ ਆ ਉਰੇ ਤੇਰੀ ਓਏ।
ਲੈ।
ਪਾਣੀ ਨਾ ਘੱਟ ਤੇ ਮਿਟਦੀ ਆ ਤੇਰੀ, ਮਿੱਠੀ ਨਾ ਵੱਧ ਦੇ ਉਹ।
ਹੂੰ, ਬੈਠਾ ਰਹਿ ਡੱਕੇ, ਉਹੀ ਹਿੰਜਰੀ ਜਾਊਗਾ ਮਰਨਾ।
ਪਹਿਲਾਂ ਐਂ ਦੱਸ, ਤੇਰੇ ਬਿਨਾ ਮੈਂ ਪਿੰਡ 'ਚ ਕਿਸੇ ਬਿਨੀ ਹੋਰ ਝਾਕਿਆ?
ਹੂੰ
ਆਂਢ ਹੈਂ?
ਝਾਕ ਕੇ ਵੀ ਦਿਖਾ ਦੀ। ਝਾਕ ਕੇ ਵੀ ਦਿਖਾ।
ਫੇਰ ਜਿਹੜੀ ਤੇਰੇ ਨਾਲ ਗੱਲਬਾਤ ਆ, ਉਹ ਤੇਰੇ ਨਾਲ ਹੀ ਆ।
ਹੂੰ
ਮੈਂ ਨਹੀਂ ਕਿਸੇ ਪੱਖੇ ਦੇਖਦਾ ਹੈਗਾ। ਇਹ ਤਾਂ ਇੱਕ ਨਾਲ ਹੀ ਨੇ ਵਜੇ ਉਹੀ ਬਹੁਤ ਹੁੰਦੀ ਆ।
ਹੂੰ, ਪਤਾ ਹੀ ਹੈ, ਜਵਾਨੀ ਵੇਲੇ ਬਥੇਰੇ ਆਸ਼ਕੀ ਕੀਤੀ ਹੋਣੀ।
ਕੋਈ ਨਹੀਂ ਆਸ ਕੀ ਕੀਤੀ ਆ, ਪਤਾ ਦੇ ਜਲ ਮੱਥੇ ਲੱਗਦਾ। ਹੋਰ ਦੱਸ, ਇਹਦੂ ਵੱਡੀ ਗੱਲ ਕੀ ਹੈ? ਜਿੱਦੇ ਪਿੰਡ 'ਚ ਕੋਈ ਗੱਲਬਾਤ ਸੁਣ ਲਈ, ਹਾਂ, ਖੇਤੀ ਪੱਲੀ ਕੋਈ ਕੁਝ ਵੀ ਸੁਣ ਲਿਆ, ਮੇਰਾ ਸਿਰ ਤੇਰੀਆਂ ਜੁੱਤੀਆਂ ਹੋਣਗੀਆਂ, ਮੈਂ ਤਾਂ ਮੂਹਰੇ ਗੋਡਾ ਹੋ ਕੇ ਬਹਿ ਜੂ ਤੇਰੇ। ਹੋਰ ਦੱਸ, ਐਵੇਂ ਸ਼ੱਕ ਨਾ ਕਰਿਆ ਕਰ ਮੇਰੇ ਤੇ।
ਜਿੱਥੇ ਪਿਆਰ ਹੋਵੇ ਤਾਂ ਸ਼ੱਕ ਵੀ ਕਰਨਾ ਪੈਂਦਾ।
ਤੇਰੇ 'ਚ ਤਾਂ ਜਾਨ ਵੱਸਦੀ ਆ ਨੂਰ ਮੇਰੀ।
ਹੂੰ, ਬਸ ਦੀ ਆ ਜਾਨ।
ਲੈ ਇੱਕ ਬੁੱਗੀ ਦਾ ਕਰ ਦੇ।
ਬੈਠਾ ਰਹਿ ਬੈਠੇ ਕੇ।
ਹੈਂ?
ਹੂੰ, ਸ਼ਰਮ ਹੀ ਨਹੀਂ ਮੰਨਦਾ ਆਪ।
ਪਾਣੀ ਪੀ ਕੇ ਬੁੱਲ ਹਰੇ ਕਰਨੇ ਪੈਣਗੇ।
ਹੂੰ, ਕਰਨੇ ਪੈਣਗੇ। ਹੁਣ ਪਾਣੀ ਪੀ ਲੈ ਸਿੱਧਾ ਹੋ ਕੇ।
ਉਹ ਵੀ ਡਰ ਲੱਗੀ ਜਾਂਦਾ ਕਿਤੇ ਉਹ ਨਾ ਆ ਜੇ ਤੇਰੀ ਚੋਦ। ਖੇਤ ਆ ਜਾ ਕਰ ਸਾਗ ਲੈਣ।
ਆਉਂਗੀ, ਚੱਲ ਕੋਈ ਨਾ।
ਹੋਰ ਸਾਗ ਹੋਇਆ ਪਿਆ, ਨਾਲੇ ਮੂਲੀਆਂ ਮਾਲੀਆਂ ਹੋਈਆਂ ਪਈਆਂ ਨੇ, ਲੈ ਆਇਆ ਕਰੀ।
ਹਾਂ, ਆਉਂਗੀ।
ਹੋਰ ਸੁਣਾ ਨਵੀਂ ਤਾਜੀ, ਲੋਹੜੀ ਕਦੋਂ ਦਿਖਾ ਰਹੇ ਹੋ ਫਿਰ?
ਹਜੇ ਤਾਂ ਕੋਈ ਬਾਈ ਤਾਂ ਹੀ ਨਹੀਂ।
ਕਿਉਂ?
ਨਾ।
ਕਈ ਸਾਲ ਲੱਗੇ ਵਿਆਹ ਨੂੰ ਤੇਰੇ ਓਏ?
ਵਿਆਹ ਨੂੰ ਤਾਂ ਦੂਜਾ ਸਾਲ ਲੱਗਿਆ ਹੋਇਆ।
ਮੇਰੇ ਨਾਲ ਤਾਂ ਤੂੰ ਖਾਸੀ ਛੋਟੀਆਂ, ਫਿਰ ਲੋਹੜੀ ਤਾਂ ਦਿਖਾ ਦੇ।
ਹੂੰ।
ਹੈਂ, ਉਧਰ ਮੇਰਾ ਮੁੰਡੇ ਨੂੰ ਕੱਲ ਪਰਸੋਂ ਨੂੰ ਦੇਖਣ ਵਾਲੇ ਦੁਬਾਰੇ ਫੇਰ ਆਉਣਗੇ।
ਚੱਲ ਵਧੀਆ।
ਹੋਰ ਤੈਨੂੰ ਵਿਆਹ ਦਿਖਾਵਾਂਗੇ ਫਿਰ।
ਹੂੰ।
ਹੈਂ?
ਤੇਰੇ ਲੱਛਣ ਮਾੜੇ ਨੇ, ਮੁੰਡਿਆਂ ਦਾ ਵਿਆਹ ਤਾਂ ਹੋ ਜੇ।
ਕਿ ਮੇਰੇ ਲੱਛਣ ਮਾਰੇ ਮਾੜੇ ਕੀ ਨੇ ਯਾਰ?
ਹੂੰ ਲੈ।
ਪਹਿਲਾਂ ਉਹ ਵੱਡਾ ਹੈਗਾ ਘੋੜਾ, ਉਹ ਭਾਂਦਣੀ ਦਾ ਸਿੱਧਰ ਹੈਗਾ, ਉਹਦੇ ਤੇ ਕੋਈ ਨਹੀਂ ਖੜਦਾ। ਹੁਣ ਮੇਰੀ ਐ ਸਲਾਹ ਗਈ ਵੀ ਛੋਟੇ ਨੂੰ ਕਰਦਾ, ਵੱਡੇ ਨੂੰ ਤਾਂ ਪੰਜ ਛੇ ਦੇਖ ਕੇ ਮੁੜ ਗਏ, ਵੀ ਹੁਣ ਛੋਟੇ ਨੂੰ ਕਰਦਾ, ਕਿਤੇ ਛੋਟਾ ਵੀ ਨਾ ਰਹਿ ਜੇ।
ਚੱਲ ਵਧੀਆ।
ਤੈਨੂੰ ਐ ਪੂਰੇ ਐ ਨੋਟ ਐ ਵਾਰਨੇ ਨੇ ਤੇਰੇ ਉੱਤੋਂ ਦੀ ਪੁੱਤ- ਆਪਦੇ ਮੁੰਡੇ ਦੇ ਵਿਆਹ 'ਚ।
ਹੂੰ, ਸਾਨੂੰ ਕੌਣ ਸੱਦਦਾ ਵਿਆਹ 'ਚ?
ਲੈ ਮੈਂ ਤੈਨੂੰ ਗ- ਤੂੰ ਸੱਦਣ ਦੀ ਗੱਲ ਕਰਦੀ ਆ, ਤੈਨੂੰ ਮਨਪਸੰਦ ਦਾ ਸੂਟ ਦਵਾਉਂ ਤੇਰੇ ਰੰਗ ਵਰਗਾ।
ਹੂੰ, ਹੋਰ
ਤੂੰ ਦੇਖੀ ਜਾਈ ਬਣਦਾ ਕੀ ਆ।
ਚੰਗਾ, ਪਾਣੀ ਪੀ ਪੜਿਆ, ਐਵੇਂ ਉਹ ਆ ਜਾਊਗਾ ਉੱਤੇ ਜੁੱਤੀਆਂ ਪਵਾਏਗਾ।
ਨਾ ਪਹਿਲਾਂ ਪਹਿ- ਪਹਿਲਾਂ ਇੱਕ ਮਿੱਠੀ ਦੇ।
ਨਾ ਨਾ ਨਾ, ਇਹ ਕੋਈ ਲਿਹਾਜ਼ ਨਹੀਂ।
ਇੱਕ ਦੇ ਦੇ, ਇੱਕ ਤਾਂ ਦੇ ਦੇ। ਚੱਲ ਹਾਂ, ਇੱਥੇ ਤਾਂ ਕਰ ਲੈ, ਹੱਥ ਦੇ ਤਾਂ ਕਰ ਲੈ।
ਹੂੰ, ਨਾ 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 ਨਾ, ਨਹੀਂ, ਨਾ ਨਾ ਨਾ, ਲੋੜ ਨਹੀਂ।
ਨਾ ਮੈਂ ਫਿਰ ਮੈਂ ਤਾਂ ਮੈਂ ਮੈਂ ਨਹੀਂ ਜਾਂਦਾ ਹੈਗਾ ਉਹਨਾਂ ਟਾਈਮ, ਚਾਹੇ ਮੈਨੂੰ ਵੜ ਲੈ ਆ ਕੇ ਗੁਰਪ੍ਰੀਤ।
ਨਾ ਜਾ, ਨਾ ਜਾ, ਨਾ ਜਾ, ਆਪ ਹੀ ਖਾ ਲੇਗਾ ਛਿੱਤਰ, ਮੈਨੂੰ ਕੀ ਹੈ?
ਇੱਕ ਮਿੱਠੀ ਤਾਂ ਦੇ ਦੇ।
ਨਾ ਨਾ ਨਾ, ਕੋਈ ਲਿਹਾਜ਼ ਨਹੀਂ।
ਇੱਕ ਇੱਕ ਦੇ ਦੇ।
ਵੇ ਨਹੀਂ, ਉੱਤੇ ਹੀ ਚੜਦਾ ਜਾਨਾਗਾ ਪਸ਼ੂਆਂ ਵਾਂਗੂ।
ਚੱਲ ਚੰਗਾ, ਖੇਤ ਮਾਰ ਲਈ ਗੇੜਾ, ਚੰਗਾ।
ਆ ਚੰਗਾ, ਵਗ ਜਾ। ਕਿੱਥੇ ਤਪਾਏ ਐ?
ਤੇ ਜ਼ਿਆਦੇ ਮਾੜਾ ਜਿਹਾ ਹੋ ਗਿਆ, ਨਸ਼ਾ ਹੋ ਗਿਆ ਤੈਨੂੰ, ਇਹੀ ਟੋਬਾ ਭਰਿਆ ਲੱਗੀ ਜਾਂਦਾ।
ਤੂੰ ਆ ਸਾਨੂੰ ਬਣਾ ਦੇ ਉਰੇ, ਬੋਤਲ ਭੰਨ ਦੇਗਾ।
ਦੇਖ ਓਏ ਦੇਖ, ਚੋਜ ਕਰ ਕਰ ਪੀਂਦਾ।
ਆ ਮੇਰਾ ਛਾਇਆ ਦਾ ਉੱਜੂ ਲੰਘਦਾ ਨਹੀਂ।
ਨਹੀਂ ਨਹੀਂ ਨਹੀਂ, ਇਹਨੂੰ ਤਾਂ ਬਿਠਾ, ਤਾਂ ਬਿਠਾ ਇਹਨੂੰ।
ਉਹ ਮੇਰਾ ਛਾਂ ਬੋਝ ਤਾਂ ਫੜਾਉਂਦਾ ਨੀ, ਸਾਨੂੰ ਤਾਂ ਨਮਾਜੇ।
ਆੜੀ ਆ ਬਾਈ। ਓਏ ਗੱਲ ਸੁਣੋ, ਮੈਂ ਮੈਂ ਤੁਹਾਡੇ ਨਾਲ, ਹਾਂ ਤੁਸੀਂ ਮੇਰੇ ਆੜੀ ਹੋ।
ਓ ਕਾਜਾ ਯਾਰ। ਓਏ ਆਰੀ ਤਾਂ ਹੈਗਾ ਤੂੰ ਮੇਰਾ ਚਾਹ, ਤੁਹਾਨੂੰ ਵੀ ਮਾਰੇਗਾ ਜਾਂ ਤੂੰ ਉਰੇ ਆ ਜਾ।
ਆਹ ਦੇਖ ਪਜਾਮਾ, ਦੇਖ ਭੈਣ ਕਿਵੇਂ ਪਟਵਾਇਆ ਉਹਦੇ
ਓਏ ਉਰੇ ਆ ਜਾ ਉੱਥੇ।
ਉਰ ਉਰ
ਬਾਈ।
ਓਏ ਉਰੇ ਤਾਂ ਡਿੱਗ- ਸਾਨੂੰ ਵੀ ਡਿੱਗਿਆ ਮੇਰਾ ਯਾਰਾ।
ਲਓ ਬਾਈ ਪੀਓ ਭੈਣ ਦੇ
ਲੈ
ਲੈ ਓ
ਜਾਰੋ।
ਆ ਕੇ ਥੱਲੇ ਜਮਾ ਕਹਿੰਦਾ ਪੀ।
ਗੱਗੀ, ਆਪਣਾ ਤਾਂ ਮੰਗਿਆ ਕੰਮ।
ਬਾਈ ਆਦੀਏ ਤਾਂ ਆਦੀਏ ਤਾਂ ਥੋੜੀ ਦੇ, ਮੈਂ ਤਾਂ ਮੈਂ ਤਾਂ ਫੇਰ ਵੀ
ਓਏ ਆਪਾਂ ਵੀ ਇਹਦੇ ਵਾਂਗੂ ਡਿੱਗਦੇ ਪਿਆਂਗੇ।
ਅਜਿਆ ਉਹ ਖਾਜਾ ਯਾਰ ਕੋਬਰਾ ਅਜਿਆ ਤਾਂ ਹੈਗਾ ਯਾਰ, ਪੂਰਾ ਪਊਆਗਾ। ਅਜਿਆ ਕਿੱਥੇ ਆ?
ਬਾਈ ਫੇਰ ਵੀ ਹਨਾ ਹਨਾ ਬਾਈ, ਫੇਰ ਵੀ ਦਿਲ ਹੁੰਦਾ ਬੰਦੇ ਦਾ। ਮੈਂ ਤੁਹਾਨੂੰ ਦੇਖ ਲਾ ਦੇਤੀ।
ਹਾਂ,
ਉਹ ਦਿਲ ਜਾਂ ਸਾਡਾ ਵੀ ਦਿਲ ਹੁੰਦਾ ਜੇ ਅਸੀਂ ਪਿਓ ਹੁੰਨੇ ਜਾਂ ਤੈਨੂੰ
ਤੂੰ ਸਾਡਾ ਯਾਰ ਆ, ਤਾਂ ਹੀ ਮੰਗਿਆ ਤੇ ਤਾਂ ਹੀ ਪੀਤੀ ਆ।
ਯਾਰ ਪਊਆ ਯਾਰ, ਤੂੰ ਆਪਾਂ ਯਾਰ ਅੱਧਾ ਅੱਧਾ ਪੀ ਲੈਨੇ ਆ ਯਾਰ।
ਮੈਂ ਮੂੰਹ ਟੱਟਿਆਂ ਦਾ ਪੀ ਲੈ, ਨਹੀਂ ਫਿਰ ਦੇਖ ਲੈ ਸਾਰੀ ਝੁਲਸ ਜੂ। ਪੀਤੀ ਜਾਂਦੀ ਆ, ਪੀ ਲੈ ਕਿ ਨਹੀਂ
ਲੈ ਇੰਨੇ ਕਿ ਤੂੰ ਪੀ ਲਾ, ਇਹਨੂੰ ਨਾ ਦੇਈ ਮੇਰੇ ਛਾਂ ਨੂੰ ਹੁਣ।
ਛੱਡਣਾ ਦੀ ਇੰਨੀ ਕਿ ਲੜੇ ਨਾ ਕਿਤੇ ਉੱਠ ਕੇ।
ਓ ਨਹੀਂ ਨਾਦਾ ਤੂੰ ਨਮੇਦੇ ਨੂੰ ਮੇਰੇ ਸਾਹ ਜਿਹੇ ਭੰਨ ਦੂ ਮਗਰੋਂ ਜਿਹੜੀ ਹੈਗੀ ਆ ਘੁੱਟ ਵੀ ਡੋਲ ਦੂਗਾ।
ਉਹ ਲੜੂ ਇਹਨੂੰ ਕਦੋਂ ਨਸ਼ਾ ਉਤਰ ਗਿਆ ਫੇਰ ਮੰਗੂ ਮੇਰੀ ਬੀਅਰ ਕਿੱਥੇ ਆ।
ਉਹ ਬੀਆ ਕੋਈ ਨਹੀਂ ਹੋਰ ਲਿਆਵਾਂਗੇ, ਮੇਰੇ ਸਾਲ ਨੂੰ ਬੀੜੀ ਚਲਸਾ ਦਾਂਗੇ ਯਾਰਾ।
ਹਾਂ ਨਹੀਂ, ਅਰੇ ਅਰੇ ਕਹਿੰਦਾ ਰੱਖੋ
ਹਾਂ
ਆ ਤੂੰ ਖੱਚੇ ਦਾ ਯਾਰ ਲੱਖੋਂ ਕਰੀ ਜਾਨਾ ਯਾਰਾ, ਐਂ ਤਾਂ ਯਾਰ ਦੀ ਪੰਜਾਹ
ਰੱਖਣ
ਅਰੇ ਯਾਰ ਯਾਰ ਹੈਗਾ
ਵਾਲੀ ਤਾਂ ਬੀੜੀ ਲਾ ਲਈ।
ਬਾਈ। ਕੂਲ ਪੈ ਗਿਆ ਤੇਰੇ ਕੋਲੇ
ਮੇਰੇ ਕੋਲ ਕਿੱਥੇ ਯਾਰ, ਜੇਬ ਚ ਹੱਥ
ਉਹ ਇਹਨੂੰ ਜਰਦਾ ਲਵਾ ਯਾਰਾ।
ਫਿਰ ਕੂਲ ਨੇ ਕਹਿੰਦਾ ਕੂਲ ਲਵਾ।
ਬਾਈ। ਜਦੋਂ ਮੈਂ ਸੋਥੋਂ ਦਾ ਭਾ ਨਹੀਂ, ਜਦੋਂ ਮੈਂ ਸੋਥੋਂ ਦਾ ਭਾਈਦਾ ਨਹੀਂ, ਤੁਸੀਂ ਭੈਣ ਦੀ ਮਰਾ ਕੇ, ਤੁਸੀਂ ਭੈਣ ਦੀ ਮਰਾ ਕੇ ਜੇਬਾਂ 'ਚ ਹੱਥ ਪਾਉਂਦੇ ਹੋ।
ਓਏ ਇਹਨੂੰ ਜਰਦਾ ਲਵਾ ਯਾਰ ਮੇਰੇ ਛਾਂ ਨੂੰ। ਲੈ ਓਏ ਇਹਨੂੰ ਜਰਦਾ ਦੇ ਮੰਗ ਕੇ ਮੇਰੇ ਛਾਂ ਨੂੰ।
ਉਹ ਯਾਰ ਤੈਨੂੰ ਕੂਲ ਕੱਢ ਕੇ ਦਿੰਦੇ ਨੇ, ਕਹਿੰਦਾ ਜਰਦਾ ਲਵਾ।
ਨਾ ਤੂੰ ਬੀੜੀ ਪੀਣਾ
ਹੋਰ
ਯਾ ਤਾਂ ਬੀੜੀ ਪੀਣਾ।
ਇਹਦਾ ਮੂੰਹ ਨੂੰ ਫੜ ਕੇ ਲਵਾਉਣੀ ਪੈਂਦੀ ਆ ਬੀੜੀ, ਲਵਾ ਦੇ।
ਉਹ ਤੂੰ ਇਹਨੂੰ ਮੇਰੇ ਛਾਂ ਨੂੰ ਜਰਦਾ ਲਵਾ, ਐ ਝੁਲਸਲਾ। ਮੇਰੇ ਛਾਂ ਦੇ ਹੱਥ ਤਾਂ ਕੰਮੀ ਜਾਂਦੇ ਨੇ ਯਾਰ ਕੋਬਰੇ ਦੇ।
ਇਹਦਾ ਬਾਲਾ ਸੁੰਨ ਹੋਇਆ ਕਰਦਾ ਅੱਜ ਸੈੱਟ ਆ
ਅਰੇ ਕੌੜੀ ਆ ਬੀ ਆਰ ਕਿੱਥੇ ਆ
ਇਹਦੇ ਘਰੇ।
ਉਹ ਬੀਅਰ ਕਿਹੜੀ ਬੀਅਰ ਯਾਰ, ਪਊਆ ਤਾਂ ਹੈਗਾ ਸੀ ਯਾਰ, ਉਹ ਅਸੀਂ ਪੀ ਲਈ।
ਬਾਈ? ਮੈਂ ਤਾਂ ਆਪਦਾ ਆ ਲਾਉਂਗਾ।
ਲੈ ਇੱਕ ਚਾਲੂ ਦੇ ਦੇ ਪਰ
ਆੜੀ ਹੋ ਤੁਸੀਂ ਬਈ ਮੇਰੇ
ਹਾਂ
ਇੱਕ ਸਾਨੂੰ ਦੇ, ਇੱਕ ਉਹਨੂੰ ਦੇ ਦੇ ਗੱਗੀ ਨੂੰ,
ਕੀ ਲਿਆ
ਉਹ ਤੈਨੂੰ ਜਰਦਾ ਲਵਾਊ ਫਿਰ ਮਲ ਕੇ।
ਡਰਦਾ ਲਵਾਇਆ ਲਾਵਾਂ ਫਿਰ ਹੈਂ
ਜਰਦਾ ਨਹੀਂ ਬਈ, ਮੈਂ ਲਾਇਆ ਨਹੀਂ ਕਿਤੇ ਯਾਰ।
ਨਾ ਯਾਰ ਫਿਰ ਮੇਰਾ ਛੜਾ ਪੂਰੀ ਤੋਂ ਦੋ ਚੁੰਝੀਆਂ ਹੋਈ ਖਰਾਬ ਕਰਵਾਤੀ ਆ।
ਬਸ
ਲੈ ਜੇ ਵਿੱਚ ਪਾ ਦੇ ਓਏ, ਫੇਰ ਮਰਾਂਗੇ।
ਉਹ ਯਾਰ। ਹਾਂ
ਇਹਦਾ ਮੇਰਾ ਛੜਾ ਖਰਾਬ ਕਰਵਾਊ ਨਹੀਂ।
ਓਏ ਓਏ ਪਿਰਥੇ ਦੀਦੀ ਤਾਂ ਨਹੀਂ ਕੂਲ ਲੱਗੀ।
ਨਹੀਂ ਨਹੀਂ ਦੀਦੀ, ਮਾੜਾ ਜਿਹਾ ਮੂੰਹ ਜਿਹਾ ਨੱਪ ਕੇ ਰੱਖੇ।
ਉਹ ਨਹੀਂ ਦੀਦੀ ਸਾਲਿਆ ਬੁੱਲ ਤਾਂ ਬੋਲੀ ਵਾਂਗੂ ਉੱਠੇ ਪਏ ਨੇ ਤੇਰੇ।
ਕਦੋਂ ਘਰੇ ਜਾਏਗਾ ਉਹਨੂੰ ਤਾਂ ਨਿਕਲ ਜੂ, ਇਹ ਡਿੱਗ ਡੁੱਗ ਜੂ ਆਪੀ, ਚੱਕਰ ਨਾ ਮੰਨ।
ਓਏ ਮੈਂ ਪਾਈ ਪਾਈਨਾ ਬੱਕਰੀਆਂ ਮੋੜ ਲਿਆ ਉਧਰ ਬਾਗੀਆਂ
ਬੱਕਰੀਆਂ ਦਾ ਹਜੇ ਕੋਈ ਨਹੀਂ ਮੋੜ ਲਿਆ, ਛੱਡ ਕੇ ਲਿਆਉਣੇ ਨੇ ਆਪਾਂ, ਹਜੇ ਕੋਈ ਨਹੀਂ, ਹਜੇ ਕਹੇ ਨਹੀਂ ਤੈਨੂੰ
ਆਹ ਦੇ ਫਿਰਦੀਆਂ ਬਾਈ।
ਓਏ ਓਏ ਕਿੱਥੇ ਨੇ ਬੱਕਰੀਆਂ ਦਾ ਘਰੇ ਨੇ ਆਪਣੀਆਂ।
ਹਜੇ ਨਹੀਂ ਆਉਣੀਆਂ ਮੁੜ ਕੇ ਆਉਣੀ।
ਨਸ਼ੇ ਜਾ ਜੇ ਤੂੰ।
ਯਾ ਛਾਲ ਲਈ ਤਾਂ ਆਪਾਂ ਬੀਅਰ ਦੀ ਬੋਤਲ ਬੈਠੇ ਆ, ਆ ਖਾਲੀ ਵੀ ਕਰਤੀ ਦੋ ਮਿੰਟਾਂ 'ਚ।
ਭੈਣ ਦੀ ਲੰਨ ਲਣੇ ਸਾਰੀ ਪੀ ਗਏ ਓਏ।
ਛਾਈ ਮੇਰਾ ਛਾ।
ਤੁਹਾਡਾ ਬਾਈ ਦੇ ਬੇੜਾ ਗਾੜਿਓ।
ਉਹ ਮੈਂ ਇਹਨੂੰ ਆਖਿਆ ਜੀ ਵੀ ਘੁੱਟ ਛੱਡ ਦੇ, ਇਹਨੇ ਛੱਡੀ ਨਹੀਂ ਮਿਸੜਾਈ।
ਉਹ ਕੋਟਾ ਹੈਗੀ ਤਾਂ ਹੈਗੀ ਆ ਯਾਰ, ਇਹਦੇ ਮੂੰਹ ਨੂੰ ਲਾ ਕੇ ਤੇ ਪੀ ਕੇ
ਪਟਮੇਲੀ ਪੈਣਿਓ ਸਾਰੀ ਪੀ ਗਏ, ਬੇੜਾ ਬਹਿ ਜੇ ਇਹਨਾਂ ਦਾ ਨਸ਼ੇੜੀਆਂ ਦਾ, ਭੈਣ ਦੇ ਖਸਮ ਕਿੱਥੋਂ ਲਿਆ
ਆਪ ਤਾਂ ਭੈਣ ਦੀ ਮਿਲ ਗਿਆ ਸਿੱਖ ਹੈ।
ਮੇਰਾ ਛਾ ਤੂੰ ਵੀ ਆ, ਤੂੰ ਸਾਨੂੰ ਕਹਿਣਾ ਓਏ।
ਹੋਰ।
ਕੋਬਰਾ ਤੂੰ ਗੱਲਾਂ ਕੀ ਕਰਦਾ?
ਦੇਖ ਦੇ।
ਰੋਟੀ ਤਾਂ ਪੁੱਤ ਮੈਂ ਹੁਣ ਵੀ ਦਿੰਨੀ ਐ ਇਹਨੂੰ, ਹੁਣ ਕਿਹੜਾ ਇਹ ਬਾਹਰੋਂ ਖਾਂਦਾ ਜਾ ਕੇ ਰੋਟੀ?
ਨਾ ਮਾਂ, ਤੂੰ ਤਾਂ ਆਖਣ ਨੂੰ ਕੀ ਆਖਣਾ, ਭਾਵੇਂ ਕਿਵੇਂ ਤੇਰੇ ਵਰਗਾ ਰਿਕਾਰਡ ਨਹੀਂ।
ਹੂੰ।
ਇਹ ਤੁਹਾਡੀ ਮਾਂ ਨੇ ਮੇਰੀ ਸੇਵਾ ਬਹੁਤ ਕਰੀ ਆ, ਮੈਂ ਇਹਦਾ ਦੇਣ ਨਹੀਂ ਦੇ ਸਕਦਾ ਪੁੱਤ।
ਅਰੇ
ਤੇ ਹੁਣ ਪਾਪਾ ਸੀ ਕਰ
ਤੂੰ ਡੰਡ ਲਾ ਲਾ ਪੁੱਤ ਆਪਦੇ।
ਮੈਂ ਵੀ ਪਾਪੇ ਨੂੰ ਦਿਖਾਉਣਾ ਡੰਡ ਲਾ ਕੇ।
ਤੁਹਾਡਾ ਵੀ ਫਰਜ਼ ਆ।
ਲਾ ਕੇ ਦਿਖਾ ਪੁੱਤ ਤੇਰੇ ਪਿਓ ਨੂੰ ਡੰਡ।
ਲਾ ਪੁੱਤ ਲਾ।
ਪੱਦ ਨਾ ਮਾਰੀਆਂ ਇੱਧਰ ਨੂੰ।
ਨਹੀਂ ਨਹੀਂ, ਪੱਦ ਨਹੀਂ ਮਾਰਦਾ।
ਹਾਂ।
ਕਿਉਂ ਦੇਖ।
ਮੈਂ ਐਂ ਕਹਿੰਦੀ ਸੀਗੀ।
ਹਾਂ।
ਇਹ ਕਹਿੰਦਾ ਪੰਦਰਾਂ ਵੀਹ ਕਿਲੋ ਤਾਂ ਕਹਿੰਦਾ ਮੈਨੂੰ ਬਦਾਮ ਲਿਆ ਦੋ।
ਠੀਕ ਆ।
ਇੱਕ ਪ੍ਰੋਟੀਨ ਲਿਆ ਦੋ ਕਹਿੰਦਾ ਮੈਨੂੰ।
ਉਹ ਪੁੱਤ ਪ੍ਰੋਟੀਨ ਇਹ ਕਹਿੰਦੇ ਆ ਸਿੰਦਰੇ, ਇਹ ਮਾੜੇ ਹੁੰਦੇ ਆ ਆਟਾ ਆ ਇਹ ਜੰਮ ਜਾਂਦਾ, ਇਹਦਾ ਕਹਿੰਦੇ ਨੁਕਸਾਨ ਬਾਲਾ।
ਕਿਉਂ ਲਾਰੇ ਲਾਈ ਜਾਂਦੇ
ਕੋਈ ਮਾੜਾ ਨਹੀਂ ਹੈਗਾ।
ਉਹ ਮੋਠੂ ਵੈਦ ਨੇ ਦੱਸਿਆ ਸੀ ਵੀ ਜਿਹੜੇ ਇਹ ਪਾਊਡਰ ਪੂਡਰ ਜੇ ਖਾਂਦੇ ਆ ਤਾਂ ਮੁੰਡੇ ਬਹੁਤ ਮੁੰਡੇ ਮਰ ਗਏ ਖਾ ਕੇ।
ਕੋਈ ਨਹੀਂ ਮਰਦਾ ਹੈਗਾ, ਉਹੀ ਮਰ ਜਾਣਾ ਪਕਾਈ।
ਨਹੀਂ ਨਹੀਂ, ਕੱਲਾ ਪੁੱਤ ਆਪਣਾ।
ਆਹ ਕੋਟ ਦੁੰਨੇ ਵਾਲਾ ਤੇਲੂ ਰਾਮ ਰੋਜ਼ ਦੱਸਦਾ, ਕਹਿੰਦਾ ਭਾਈ ਜਿਹੜੇ ਮੁੰਡੇ ਨੇ ਜਿੰਮ ਜੁੰਮ ਲਾਉਣੀ ਹੈਗੀ ਆ ਖਾਇਆ ਕਰੋ, ਜਿਹੜਾ ਇਹ ਕਹਿੰਦਾਗਾ।
ਹਾਂ,
ਹਾਂ।
ਚਲੋ ਤੇਰੀ ਮਰਜ਼ੀ, ਪੈਨਸਲ ਆ ਗਈ ਭਾਈ ਦੇ ਦੀ ਇਹਨੂੰ, ਉਹ ਪ੍ਰੋਟੀਨ ਲਿਆਊਗਾ।
ਕੋਈ ਗੱਲ ਨਹੀਂ। ਪਿਲਸਣ ਦਾ ਕਿਹੜਾ ਠੇਕਾ ਲਿਆ, ਉਹ ਕਿਸੇ ਤੋਂ ਆੜਤੀ ਤੇ ਚੱਕ ਕੇ ਵਿਆਜੂ ਮੇਰੇ ਪੁੱਤ ਨੂੰ ਲਿਆ ਕੇ ਦੇ ਤੂੰ।
ਨਹੀਂ ਕਣਕ ਵੇਚ ਆਉਣਾ।
ਨਾ ਪੁੱਤ, ਫਿਰ ਖਾਵਾਂਗੇ ਕਿ ਕੰਧਾਂ ਤੇ ਬੁਰਕ ਥੋੜਾ ਪਰ।
ਕਣਕ ਘੱਟ ਆਪਣੇ ਘਰੇ।
ਲੈ ਕੇ ਦਿੰਦੇ ਤਾਂ ਹੈ ਨਹੀਂ ਨੌ ਸੌ ਰੁਪਿਆ।
ਹਾਂ ਮੈਂ ਦੇ ਦੂੰਗੀ ਪੁੱਤ, ਕੋਈ ਨਾ, ਜਣਖੇ ਬਣ ਕੇ ਤੇ ਚੱਕ ਲਿਆ।
ਕੋਈ ਗੱਲ ਨੀ ਪੁੱਤ, ਤੈਨੂੰ ਲਿਆ ਦਾਂਗੇ ਪ੍ਰੋਟੀਨ ਜਿਹੜਾ ਤੂੰ ਮੰਗਦਾ।
ਹੂੰ
ਮੈਂ ਕੋਈ ਗੱਲ ਨਹੀਂ ਜਾਊਂਗਾ ਸੇਠ ਕੋਲ, ਉਹ ਤੋਂ ਕਹੂੰਗਾ ਭਾਈ ਕਬੀਲਦਾਰੀ ਖਾਤਰ ਚਾਹੀਦੇ ਆ ਪੈਸੇ, ਉਹਦੇ ਵਿੱਚੋਂ ਤੈਨੂੰ ਦੇ ਦੂੰ ਪੁੱਤ, ਲਿਆਈ ਪ੍ਰੋਟੀਨ।
ਹੂੰ ਮੇਰੀ ਗੱਲ ਸੁਣ, ਇਹਨੂੰ ਪ੍ਰੋਟੀਨ ਤੇ ਲਿਆ ਕੇ ਦੇਵਾਂਗੇ ਫੇਰ।
ਠੀਕ ਆ।
ਜਿਹੜਾ ਤੂੰ ਮੁੰਡਾ ਕਹਿੰਦਾ ਸੀ ਮੈਂ ਕਹਿਣੀ ਆ ਭੱਜ ਕੇ ਉਹ ਦੇਖ ਆਉਂਦੇ।
ਉਹ ਮੇਰੀ ਗੱਲ ਹੋ ਗਈ ਮੱਗਰ ਨਾਲ।
ਹਾਂ।
ਮੱਗਰ ਕਹਿੰਦਾ ਵੀ ਭਾਈ ਮੈਂ ਜਾ ਆਇਆ, ਉਹਦੇ ਮਾਂ ਪਿਓ ਨਾਲ ਗੱਲ ਕਰ ਲਈ।
ਹੂੰ
ਮੁੰਡੇ ਨੇ ਦੋ ਸਕੇ ਭਾਈ, ਉਹ ਕਹਿੰਦਾ ਵੀ ਭਾਈ ਲੱਗਦੇ ਹੱਥ ਤੂੰ ਦੋਨੇ ਕੁੜੀਆਂ ਦੀ ਕਰਦੇ, ਤੇਰਾ ਭਾਰ ਹੋਰਾ ਹੁੰਦਾਗਾ।
ਠੀਕ ਆ। ਮੇਰੀ ਗੱਲ ਸੁਣ, ਆਪਾਂ ਹਾਲੇ ਐਡੇ ਤੱਤੇ ਨਹੀਂ ਚੱਲਦੇ। ਹੈਂ, ਪਹਿਲਾਂ ਆਪਾਂ ਵੱਡੀ ਕੁੜੀ ਦਾ ਉੱਥੇ ਦੇਖਦੇ ਆਂ ਵੀ ਨਿਰਵਾਹ ਕਿਵੇਂ ਹੁੰਦਾ, ਆਪਦੇ ਘਰੇ ਸੌਖੀ ਵਸਦੀ ਆ, ਰੰਗੀ ਵਸਦੀ ਆ, ਵੀ ਇਹਦੀ ਚੌਧਰ ਹੈਗੀ ਆ ਆਪਦੇ ਘਰੇ ਕਿ ਨਾ।
ਠੀਕ ਆ ਸਿੰਦਰੇ, ਠੀਕ ਆ। ਚਲੋ ਇਹ ਵੀ ਠੀਕ ਆ। ਹਾਂ ਇਹ ਤਾਂ ਜ਼ਰੂਰੀ ਆ।
ਜਦੋਂ ਉਹ ਇਹਦੇ ਪੱਕੇ ਪੈਰ ਹੋ ਗਏ ਉੱਥੇ ਅੰਗਰੇਜ਼ਾਂ ਵਾਂਗੂ, ਫੇਰ ਆਪਾਂ ਇਹਨੂੰ ਕੁੜੀ ਨੂੰ ਤੋਰ ਦਾਂਗੇ ਉਦਾਂ ਹੀ।
ਠੀਕ ਆ।
ਦੋਨਾਂ ਨੂੰ ਇਕੱਠਿਆਂ ਨਹੀਂ ਤੋਰ ਦੋ, ਵੱਡੋ ਫਾਹਾ ਇਹਨਾਂ ਦਾ।
ਇਕੱਠੀਆਂ ਨਾ ਆ ਨਾ ਪੁੱਤ, ਦੇਖ ਪੁੱਤ ਕੱ-
ਤੇਰਾ ਢਿੱਡ ਦੁਖਦਾ?
ਚੱਲ ਕੋਈ ਗੱਲ ਨਹੀਂ ਪੁੱਤ।
ਫੇਰ ਹੀ ਮੇਰੀ ਵਾਰੀ ਆਊਗੀ।
ਤੇਰੀ ਵਾਰੀ ਬੂ ਮੈਂ ਮਰ ਜਾ, ਕੱਲ ਦੀ ਭੂਤਨੀ ਸਿਵਿਆਂ ਚ ਅੱਧ
ਹਾਏ ਨੀ, ਇੰਨੇ ਕੱਢ ਕੇ
ਉਹ ਕੋਈ ਗੱਲ ਨਹੀਂ
ਇਹਨੂੰ
ਰਾਜੀ ਆ।
ਪੁੱਤ,
ਕਿੱਡੀ ਆਸਕੀ ਦੀ ਸੁੱਝੀ ਆ।
ਆਸਕੀ ਨਹੀਂ ਪੁੱਤ, ਮਾਂ ਬਾਰੇ ਸੋਚਦਾ।
ਨਾ ਮਾਂ ਬਾਰੇ
ਹਾਂ,
ਮੈਂ ਇੱਥੇ ਤਾਂ ਰੋਟੀ ਨਹੀਂ ਪੱਕਦੀ, ਗੋਡੇ ਮੇਰੇ ਕ੍ਰਿਕਟ ਕਰਦੇ ਨੇ।
ਸੋਚਦਾ ਉਹ। ਹੋਰ ਤੇਰੀ ਮਾਂ ਦੇ ਗੋਡੇ ਤਾਂ ਬਹਿ ਗਏ।
ਪਰ ਆਪ ਲਾ ਲਿਆ, ਇਹਦੇ ਹੱਥ ਟੁੱਟੇ ਆ।
ਦੇਖ ਲੈ ਬਾਪੇ ਕਿਵੇਂ ਜ਼ਬਾਨ ਚੱਲਦੀ ਐ ਇਹਦੀ।
ਉਹ ਪੁੱਤ ਤੁਸੀਂ ਲੜਿਆ ਨਾ ਕਰੋ, ਲੜਿਆ ਨਾ ਕਰੋ।
ਹੂੰ
ਇਹ ਤਾਂ ਮੈਨੂੰ ਵੀ ਕੱਢ ਕੇ ਰਾਜੀ ਆ, ਮੈਂ ਇੰਨਾ ਤੇ ਉਹ ਕਰਦੀ ਆ ਇਹਦਾ।
ਕੋਈ ਗੱਲ ਨਹੀਂ ਪੁੱਤ, ਤੁਹਾਡਾ ਛੋਟਾ ਵੀਰ ਆ, ਕੋਈ ਗੱਲ ਨਹੀਂ। ਲਾਡਾਂ ਨਾਲ ਪ- ਪਾਲਿਆ ਸੀ ਤੇਰੀ ਮਾਂ ਨੂੰ ਬਸ।
ਸਾਰਾ ਲਾਡ ਇਸੇ ਦੀ ਲੱਤ, ਤਾਂ ਹੀ ਤਾਂ ਕੁਛ ਵਧਿਆ ਫੁੱਲਿਆ ਨੀ।
ਨਾ ਨਾ ਪੁੱਤ, ਤੁਹਾਡੀ ਮਾਂ ਨੇ ਕੋਈ ਤੋੜ ਨਹੀਂ ਛੱਡੀ ਸੋਨੂੰ ਪਾਲਣ ਦੇ ਵਿੱਚ।
ਹਾਂ
ਹੂੰ
ਹਾਂ, ਕੋਈ ਤੋੜ ਨਹੀਂ ਛੱਡੀ।
ਮੈਂ ਤਾਂ ਕੋਈ ਨਹੀਂ, ਮੈਂ ਤਾਂ ਬਚੇ ਕੁਚੇ ਦੁੱਧ ਨਾਲ ਹੀ ਬਣ ਗਈ।
ਨਹੀਂ ਨਹੀਂ ਪੁੱਤ, ਐ ਦੁੱਧ ਨੂੰ ਲਾਜ ਨਾ ਲਾ ਭਾਈ।
ਬਥੇਰਾ ਕੁੱਤੀ ਦੇ ਸਾ, ਇੱਕ ਮਿੰਟ, ਬਥੇਰਾ ਕੁੱਤੀ ਦੇ ਦੁੱਧ ਪੀਤਾ ਤੂੰ, ਨਾਲੇ ਤਾਂ ਸਾਰੀ ਦਿਹਾੜੀ ਮੈਨੂੰ ਚਿੰਬੜੀ ਰਹਿੰਦੀ ਇਹ।
ਹਾਂ
ਹਾਏ ਫੇਰ ਕਿਉਂ?
ਸੰਗ ਮੰਨ ਲੈਣਾ ਮਾਂ।
ਫਿਰ ਮੈਂ ਕੀ ਕਹਾਂ, ਡੈਰੀ ਚ ਪਾ ਕੇ ਆਉਂਦੀ ਸੀ, ਤੂੰ ਹੀ ਪੀਤਾ। ਇਹ ਵੀ ਵਿਚਾਰੀ ਮੁੱਲ ਦੇ ਦੁੱਧ ਤੇ ਪਲ ਗਈ, ਇਹਦੇ ਬਾਅਦ ਤਾਂ ਸੁੱਖ ਨਾਲ ਉਤਰਿਆ ਹੀ ਨਹੀਂ ਮੈਨੂੰ।
ਹੋਰ
ਹਾਂ।
ਜਿੰਨਾ ਦੁੱਧ ਤਾਏ ਪੀਤਾ ਇੰਨਾ ਤਾਂ ਕਿਸੇ ਨੇ ਪੀਤਾ ਨਹੀਂ ਹੋਣਾ। ਨਾਲ ਤਾਂ ਦੇਖ ਲੈ ਹੈਪੀ ਦੇ ਬਾਪੂ ਸਾਰੀ ਦਿਹਾੜੀ ਮੈਨੂੰ ਚਿੰਬੜੀ ਰਹਿੰਦੀ, ਜਦੋਂ ਮੈਨੂੰ ਹਟ ਜਾਂਦਾ ਦੁੱਧ ਆਉਣਾ, ਫੇਰ ਗਾਂ ਦੇਖ ਲਾ ਉਹ ਤੋਂ ਚੱਚ ਸ਼ੇਰੇ ਕਿਉਂ ਲਿਆ ਕੇ ਪਿਆਉਂਦੇ ਆ ਇਹਨੂੰ ਕਿੱਲੋ ਦੁੱਧ ਗਾਂ ਦਾ।
ਹਾਂ ਹਾਂ ਹਾਂ, ਲਿਆ ਕੇ ਪਿਆਇਆ ਪੁੱਤ।
ਬਿੱਟੂ ਬਾਣੀਏ ਦੀ ਡੈਰੀ ਇਹਨੇ ਖਾਲੀ ਕਰਤੀ, ਜਿੰਨਾ ਦੁੱਧ ਇਹਨੇ ਪੀਤਾ ਬਾਹਲਾ ਦੁੱਧ ਚੁੰਗਦੀ ਸੀ ਇਹ ਤਾਂ।
ਕਰਤੀ। ਨਹੀਂ
ਹੂੰ ਹਾਂ
ਚੰਗਾ ਪਾਪੇ, ਮੈਂ ਗਾਡਰ ਕੇਲੇ ਲੈ ਕੇ ਆਉਣਾ, ਮੈਂ ਤਾਂ ਜਾਣਾ।
ਲਿਆਈ ਪੁੱਤ, ਟਾਈਮ ਨਾਲ ਘਰੇ ਆ ਜਾ ਕਰ, ਮੈਨੂੰ ਤੇਰੀ ਸੋਚ ਵੱਡ
ਚੰਗਾ ਪੁੱਤ ਲਿਆ,
ਇੱਕ ਇੱਕ ਆਹ ਪੈਂਟ ਵੀ ਨਹੀਂ ਸਿਉਂਦੀ ਮੇਰੀ ਮਾਂ, ਉਹਦੀ ਪਾਟੀ ਪੇ ਜੇਬ ਚ ਰੁਮਾਲ ਨਿਕਲ ਗਈ।
ਵੱਡ ਖਾਂਦੀ ਆ।
ਕੋਈ ਨਾ ਗੁਰਪ੍ਰੀਤ ਟੇਲਰ ਦੇ ਲਵਾ ਦਾਂਗੇ ਸਿਆਉਣ।
ਪੁੱਤ ਇਹਨੂੰ ਰਮਾਲਾਂ ਦਾ ਕਰੋ ਕੋਈ ਹੱਲ।
ਲਾ ਦੂੰਗੀ ਤੋਪਾ ਇੱਥੇ ਲਾ ਦੂੰਗੀ ਘਰੇ।
ਮੈਂ ਇਹਨੂੰ ਮੰਮੀ ਨੂੰ ਬਾਹਲੇ ਵਾਰ ਆਖਿਆ ਕਿ ਤੂੰ ਚਿੱਟਾ ਕੱਪੜਾ ਲਿਆ ਕੇ ਦੇ ਦੇ, ਮੈਂ
ਹੂੰ
ਠੀਕ ਆ।
ਰੁਮਾਲਾਂ ਦਾ ਢੇਰ ਲਾ ਦੂੰ, ਨਾ ਤਾਂ ਭਾਪੇ ਨੂੰ ਬਣਾ ਕੇ ਦੇ ਦੂੰ, ਨਾਲੇ ਇਹਨੂੰ ਬਣਾ ਕੇ ਦੇ।
ਨੀਕਰਾਂ ਦਾ ਵੀ ਕਹਿੰਦਾ ਸਿਲੰਡਰ, ਨੀਕਰਾਂ ਬਣਾ ਕੇ ਦੇ।
ਮੇਰੀ ਗੱਲ ਸੁਣ, ਇਹ ਦੋਨੇ ਭੈਣਾਂ ਕਰ ਲੈਣਗੀਆਂ ਘਰੇ ਜਿਹੜਾ ਕੋਈ ਕਰਨ ਵਾਲਾ ਕੰਮ ਧੰਦਾ, ਲੈ ਕੇ ਮੱਗਰ ਨੂੰ ਆਪਾਂ ਮੁੰਡਾ ਦੇਖ ਕੇ ਆਉਣੇ ਆ।
ਹਾਂ
ਗੱਲ ਸੁਣ ਮਾਂ, ਇੱਕ ਗੱਲ ਹੋਰ ਮੈਂ ਤੈਨੂੰ ਐਂ ਕਹਿੰਨੀ ਆ, ਲੀੜਾ
ਹਾਂ
ਹਾਂ ਪੁੱਤ,
ਕੱਪੜਾ ਤਾਂ ਇਹਨੂੰ ਲਾ ਦੋ ਕਿਤੇ ਸੈਂਟਰ ਤੇ, ਸਿੱਖ ਲੂਗੀ।
ਕੋਈ ਗੱਲ ਨਹੀਂ, ਅੱਜ ਕੱਲ ਅਗਲੇ।
ਉਹ ਕਹਿੰਦੇ ਅਸੀਂ ਆਪ ਹੀ ਸਿਖਾ ਦਾਂਗੇ ਸਾਰਾ ਕੁਝ, ਕੋਈ ਗੱਲ ਨਹੀਂ। ਮੇਰੀ ਗੱਲ ਹੋ ਗਈ ਮੱਘਰ ਨਾਲ। ਮੱਘਰ ਕਹਿੰਦਾ ਭਾਈ ਉਹਨਾਂ ਨੇ ਕੁਛ ਨਹੀਂ ਕਰਾਉਣਾ, ਬਸ ਉਹਨਾਂ ਨੂੰ ਤਾਂ ਰੋਟੀ ਜੋਗੀ ਚਾਹੀਦੀ ਆ ਭਾਈ, ਉਹਦੀ ਮਾਂ ਦੇ ਗੋਡੇ ਦੁਖਦੇ ਆ।
ਹੂੰ ਵਾਹ
ਠੀਕ ਹੈ, ਉਹਨਾਂ ਦੇ ਘਰੇ ਔਖਾ ਭਾਈ ਰੋਟੀ ਦਾ।
ਇੱਕ ਗੱਲ ਇੱਕ ਗੱਲ ਹੋਰ ਪਾਪਾ, ਅੱਜ ਕੱਲ ਜਿਹੜੀਆਂ ਬੁੜੀਆਂ ਹੁੰਦੀਆਂ ਨਾ, ਚਾਤਰਾਂ ਹੁੰਦੀਆਂ ਨੇ।
ਹਾਂ ਪੁੱਤ। ਹਾਂ
ਮਾੜੀ ਜਿਹੀ ਜਿਹੜੀ ਬੁੜੀ ਹੋਈ ਹੈ ਨਾ, ਥੋੜੀ ਦੇਖ ਕੇ ਰਿਸ਼ਤਾ ਲਿਓ, ਕਿਤੇ ਬੁੜੀ ਭੈੜੀ ਨਾ ਹੋਵੇ।
ਕੋਈ ਗੱਲ ਨਹੀਂ ਪੁੱਤ, ਮੱਘਰ ਨੇ ਪੂਰੀ ਤਸੱਲੀ ਦਿੱਤੀ ਆ।
ਹਾਂ,
ਹੂੰ
ਕਹਿੰਦਾ ਆਪਣੀ ਰਿਸ਼ਤੇਦਾਰੀ ਚੋਂ ਮੁੰਡੇ ਆ, ਸਿਉਣੇ ਦੇ ਇੱਕ ਰੁਪਈਏ ਵਰਗੇ ਆ,
ਹੂੰ
ਹੁਣ
ਪਹਿਲਾਂ ਪਾਪਾ ਸਾਰੇ
ਵਧੀਆ
ਤੂੰ ਐਂ ਲਾ ਲਾ,
ਸੋਨੇ ਦੇ ਇੱਕ
ਕਾਰੋਬਾਰ।
ਹੁਣ ਤੂੰ ਐਂ
ਰੁਪਿਆ ਹੁੰਦਾ।
ਉਹ ਨਹੀਂ ਪੁੱਤ, ਨਹੀਂ ਪੁੱਤ, ਅਸੀਂ ਦੇਖਾਂਗੇ, ਸਿਆਣੇ ਬੰਦੇ ਜਾਵਾਂਗੇ, ਤੁਹਾਡੇ ਮਾਮੇ ਨੂੰ ਵੀ ਬੁਲਾਵਾਂਗੇ, ਦੇਖਾਵਾਂਗੇ,
ਹੂੰ, ਕਿਤੇ ਮੈਨੂੰ ਬਤਾ ਦੇ ਉੱਥੋਂ।
ਮੇਰੀ ਗੱਲ ਸੁਣ, ਪਹਿਲਾਂ ਆਪਾਂ ਆਪ ਦੇਖ ਕੇ ਆਵਾਂਗੇ, ਮਾਮਿਆਂ ਮੂਮਿਆਂ ਨੂੰ ਬਾਅਦ ਚ ਸੱਦਾਂਗੇ। ਇੱਥੇ ਕੋਈ ਭਾਨੀ ਮਾਰਦੇ ਕੁੜੀਆਂ ਘਰੇ ਬੈਠੀਆਂ ਰਹਿਣ ਗੇਟ 'ਚ।
ਆਏਂ ਕਰ ਲਾਂਗੇ ਸਿੰਦਰੀ, ਕੋਈ ਗੱਲ ਨਹੀਂ।
ਹਾਂ
ਤਾਂ
ਮੈਂ ਤੇਰੀ ਰਾਏ ਮੁਤਾਬਕ ਹੀ ਚੱਲੂ, ਪਹਿਲਾਂ ਵੀ ਚੱਲਿਆ ਤਾਂ ਤੇਰੀ ਰਾਏ ਮੁਤਾਬਕ।
ਅੱਜ ਕੰਮ ਬੁੱਧਾ ਗਾ, ਬੁੱਧ ਕੰਮ ਸ਼ੁੱਧ। ਦੇਖ ਆਉਣੇ ਦੋਨੇ ਜਣੇ ਲੈ ਕੇ ਮੱਗਰ ਨੂੰ ਨਾਲ, ਫੇਰ ਸੱਦ ਜੇ ਆਪਣੇ ਪਸੰਦ ਆਊ ਮੁੰਡਾ ਫੇਰ ਸੱਦਾਂਗੇ ਮਾਮਿਆਂ ਮੂਮਿਆਂ ਨੂੰ।
ਚੱਲ ਫਿਰ ਮੈਂ ਮੱਘਰ ਦੇ ਘਰ ਜਾਇਆ ਮਾਂ।
ਹੁਣ ਉੱਥੇ ਮੱਗਰ ਦਾ ਫੜਨਾ ਕੁਛ ਤਾਂ ਜਾ ਕੇ, ਹੁਣ ਤੂੰ ਜਾ ਕੇ ਤਾਂ ਆਇਆ, ਦੋਨੇ ਜਣੇ ਤੁਰੇ ਚੱਲਦੇ ਆ।
ਉਹ ਜਾ ਕੇ ਤਾਂ ਆਇਆ, ਉਹਨੂੰ ਦਿਨ ਵੀ ਦੇਣਾ ਵੀ ਭਾਈ ਆਹ ਦਿਨ ਅਸੀਂ ਦੇਖ ਕੇ ਆਵਾਂਗੇ, ਦਿਨ ਵੀ ਕਢਾਉਣਾ।
ਮੈਂ ਚੱਲਦੀ ਆ ਤੇਰੇ ਨਾਲ, ਤੈਨੂੰ ਬੂਝੜ ਨੂੰ ਬੜੀ ਗੱਲ ਆ ਗੱਲ ਗੱਲ ਕਰਨ ਦੀ।
ਮੈਂ ਨਾ ਚੱਲਾਂ ਨਾਲ ਪਾਪਾ, ਮੈਨੂੰ ਬਾਹਲਾ ਪਤਾ।
ਨਹੀਂ ਪੁੱਤ, ਅਸੀਂ ਜਾਂਦੇ ਆ।
ਨਹੀਂ ਤੂੰ ਰੇ ਕੁਮਾਰੀਆਂ ਕੁੜੀਆਂ ਨਹੀਂ ਜਾਂਦੀਆਂ ਹੁੰਦੀਆਂ।
ਪੁੱਤਾ ਮੇਰਾ ਖੁੰਡਾ ਫੜਾ, ਖੁੰਡਾ ਫੜਾ।
ਹੋਰ ਹੁਣ ਜਿਹੜੀ ਗੱਲ ਬੰਦਿਆਂ ਦੇ ਕਰਨ ਵਾਲੀ ਉਹ ਤੀਵੀਂ ਹੋ ਕੇ ਮੈਂ ਮੂਹਰੇ ਕਰਦੀ ਆਂਗੀ।
ਆਵਾਂ ਚੱਲ ਚੱਲ ਲੈ ਪੁੱਤ, ਪੁੱਤ ਮੈਂ ਆਉਣਾ, ਤੁਸੀਂ ਐ
ਤੂੰ ਸੋਹਣੀ ਲੱਗਦੀ ਜਾਂਦੀ,
ਮੈਂ
ਕਰੋ।
ਮਾਂ ਦੇਖਣ ਜਾਂਦੀ ਹੁੰਦੀ ਹੈਗੀ। ਪਾਪਾ ਦੇਖਿਆ ਉਹ ਤੈਨੂੰ ਬਾਲਾ ਉਹੀ ਮਾਮਾ ਪਾਪਾ ਨੂੰ ਲੈ ਕੇ ਨਹੀਂ ਜਾਣਾ।
ਚੱਲ ਸਿੰਦਰੇ, ਮੈਂ ਜਾਇਆ ਵਾਂ।
ਮੈਂ ਕਿਹੜਾ ਖਾ ਇੱਕ ਮਿੰਟ, ਮੈਂ ਕਿਹੜਾ ਖੰਡ ਦਾ ਖੇਡਣਾ ਮੱਗਰ ਇਹਨੂੰ ਮੂੰਹ ਚ ਪਾ ਲੂੰ।
ਨਹੀਂ ਕੋਈ
ਇਹ
ਪੁੱਤ ਐ ਕਰੋ,
ਹਾਂ
ਹਰ ਇੱਕ ਕੰਮ ਤੇ ਮੂਰੇ, ਇਹ ਹਰ ਇੱਕ ਕੰਮ ਤੇ ਮੂਰੇ, ਇਹ ਹਰ ਇੱਕ ਕੰਮ ਬੰਦਿਆਂ ਦਾ ਕੰਮ ਬੰਦਿਆਂ ਨਾਲ ਕਰ ਲਾ ਕਰਨ ਦੇ।
ਪੁੱਤ ਜੱਸੀ ਪੁੱਤ, ਇਹ ਨਹੀਂ ਮੇਰੀ ਗੱਲ ਸੁਣਦੀ। ਪੁੱਤ ਤੂੰ ਚਾਹ ਬਣਾ, ਆ ਕੇ ਅਸੀਂ ਚਾਹ ਪੀਨੇ ਆ।
ਮੈਂ ਬਣਾਉਣੀ ਚਾਹ, ਤੂੰ ਜਾ।
ਚੱਲ ਸਿੰਦਰੇ, ਆਪਾਂ ਚੱਲ ਕੇ ਆਈਏ।
ਹੂੰ ਜੇ ਮੈਂ ਇੰਨੀ ਕੁ ਬੋਲਣ ਵਾਲੀ ਨਾ ਹੁੰਦੀ ਨਾ, ਤੇਰਾ ਪਿਓ ਤਾਂ ਸਾਰੀ ਉਮਰ ਨਾ ਸਾਨੂੰ ਵਿਆਹੇ। ਇਹ ਤਾਂ ਮੇਰਾ ਡੰਡਾ ਕਾਇਮ ਆ।
ਉਹ ਮੈਨੂੰ ਉਹ ਸੋਚ ਹੁੰਦੀ ਆ ਮਾਂ ਪਿਓ ਨੂੰ।
ਹਾਂ
ਚੰਗਾ ਪੁੱਤ, ਚਾਹ ਪਾਣੀ ਬਣਾਓ।
ਆ ਜਾ ਹੁਣ ਇੱਥੇ ਗੱਲਾਂ ਦਾ ਕੜਾਹ ਬਣਾਈ ਜਾਂਦਾ, ਗੱਲਾਂ ਦਾ ਕੜਾਹ ਨਹੀਂ ਬਣਾਈ ਜਾਂਦਾ।
ਉਹ ਚੱਲਦੇ ਆ, ਚੱਲ ਸਿੰਦਰੇ ਚੱਲ।
ਦੁਸ਼ਮਣ ਦਾ ਵੀ ਵਿਆਹ ਹੋ ਗਿਆ ਕਹਿੰਦੇ ਹੈ, ਦੁਸ਼ਮਣ ਦਾ ਹੋਊਗਾ ਹੁਣ ਵਿਆਹ, ਜਿਹੜਾ ਕਹਿੰਦੇ ਸਾਰਾ ਦਿਨ ਲੜਦਾ ਸੀ ਮੇਰੇ ਨਾਲ।
ਨੂਰ, ਪਾਣੀ ਦਾ ਗਲਾਸ ਲਿਆ ਕੇ ਦੇ ਇੱਕ।
ਹਾਂ, ਆ ਦੇਖ ਪਿਆ ਮੇਰੀ ਜੂਠਾ ਗਾ,
ਹੈ?
ਆ ਪੀ ਲਾ।
ਨਾ ਨਾ, ਨਵਾਂ ਲਿਆ ਕੇ ਦੇ ਮੈਨੂੰ ਤਾਂ ਗਲਾਸ। ਬੁਖਾਰ ਕਿਵੇਂ ਤੇਰਾ ਹੁਣ?
ਠੀਕ ਆ,
ਨਾ ਹੁਣ ਤੂੰ ਲੱਕੜਾਂ 'ਚ ਹੱਥ ਮਾਰੀ ਜਾਂਦੀ ਕਿ ਉੱਥੇ ਹੁਣ ਤੂੰ ਬਹਿ ਜਾ, ਆਰਾਮ ਕਰ ਲਾ।
ਕੰਮ ਤਾਂ ਕਰਨੀ ਆ, ਤੇਰੇ ਵਾਂਗੂ ਥੋੜੀ ਆਸ਼ਕੀ ਲਾ ਕੇ ਸਾਰਾ ਦਿਨ ਤੀਵੀਆਂ ਛੇੜਦਾ ਫਿਰਦਾ ਰਹਿਣਾ ਗਲੀਆਂ 'ਚ।
ਨਾ ਮੈਂ ਕਿਹੜੇ ਵੇਲੇ ਆਸਕੀ ਕਰ ਲਈ
ਹੂੰ, ਹੋਰ
ਹੈ? ਇੱਧਰ ਦੱਸ ਮੈਨੂੰ ਗੱਲ ਕਰਕੇ।
ਲੈ ਸਾ ਲੋਕਾਂ ਦੀਆਂ ਧੀਆਂ ਭੈਣੀਂ ਛੇੜਦਾ।
ਕਿਸੇ ਤੋਂ ਕਹਾ ਕੇ ਦਿਖਾ ਵੀ ਛੇੜੀ ਆ ਮੈਂ ਕਿਸੇ ਦੀ ਧੀ ਭੈਣ।
ਹੂੰ, ਸੌ ਸੌ ਲਾਂਭੇ ਹੁੰਦੇ ਤੀਵੀਆਂ ਰਾਹ 'ਚ ਕਹਿੰਦੀਆਂ ਵੀ ਤੇਰਾ ਬੰਦਾ ਇਹੋ ਜਿਹਾ।
ਉਹ ਤੀਵੀਆਂ ਸੌ ਕੁਛ ਬੋਲਦੀ ਨੇ, ਗੁੱਚੀ ਪਿੱਛੇ ਮੱਤ ਹੁੰਦੀ ਨਹੀਂ ਤਾਂ
ਹੂੰ, ਤੇਰੀ ਕਿੱਥੇ ਹੈ?
ਦਿਲ ਚ ਆ ਮੇਰੇ ਤਾਂ।
ਹੂੰ, ਪਤੀ ਆ ਮੱਤ ਨੂੰ। ਹੁਣ ਕਿੱਧਰੋਂ ਆਇਆ?
ਪਿੰਡ 'ਚ ਗੇੜਾ ਦੇ ਕੇ ਆਇਆ ਸੀਗਾ।
ਹੂੰ, ਹਾਂ
ਮੈਨੂੰ ਤੂੰ ਗੱਲ ਦੱਸ, ਤੇਰੀ ਮਾਂ ਨੇ ਨ- ਨਾਮ ਤਾਂ ਤੇਰਾ ਨੂਰ ਰੱਖਿਆ ਹੈਗਾ, ਕਿਸੇ ਪਾਸੇ ਨੂਰ ਤਾਂ ਤੇਰਾ ਝਲਕਦਾ ਨਹੀਂ ਹੈਗਾ ਗਾ ਕਦੀ।
ਹਾਂ,
ਵੱਡੇ ਖਾਊ ਵਾਂਗੂ ਪੈਣੀ ਹੈਗੀ ਤੂੰ ਹਰ ਟਾਈਮ। ਮਾੜਾ ਮੋਟਾ ਮਿੱਠਾ ਬੋਲ ਪਿਆ ਕਰ।
ਟੈਲਾ ਕਰਤਾ ਤੇਰੇ ਵਰਗੇ ਨੇ।
ਜਦੋਂ ਵਿਆਹ ਕੇ ਆਈ ਸੀਗੀ, ਛੇ ਕੁ ਮਹੀਨੇ ਜੀ ਜੀ ਕੀਤਾ, ਇਦੋਂ ਬਾਅਦ ਤਾਂ ਓਏ ਤੇ ਆ ਗਈ ਤੂੰ ਸਿੱਧਾ।
ਹੂੰ, ਕੇਰਿੰਗ ਨਹੀਂ ਕਰਦੇ ਹੁੰਦੇ ਨੇ।
ਹੁਣ ਤੂੰ ਐ ਕਹਿੰਦੀ ਕਿੱਧਰ ਧੱਕੇ ਖਾ ਕੇ ਆਏਗਾ, ਐ ਬੋਲਦੇ ਤੂੰ ਮੈਨੂੰ।
ਧੱਕੀ ਖਾਨਾ ਫਿਰ।
ਮੈਂ ਤੈਨੂੰ ਦੱਸਾਂ ਗੱਲ, ਇੱਜ਼ਤ ਕਰਿਆ ਕਰ, ਮੈਂ ਤੇਰਾ ਬੰਦਾ ਹੈਗਾ।
ਹੂੰ, ਜੁੱਤੀ ਕਰਦੀ ਇੱਜ਼ਤ ਮੇਰੀ।
ਮੈਂ ਤਾਂ ਫਿਰ ਭਾਂਡਾ ਠੀਕ ਕਰਾ ਚਕਾ ਵੀ ਦੇਊਂਗਾ ਤੇਰਾ। ਮੈਂ ਤੈਨੂੰ ਦੱਸਾਂ ਗੱਲ, ਨਿਬੇੜ ਦੂੰ ਮੈਂ ਤਾਂ।
ਮੈਂ ਤਾਂ ਵਗ ਜੂੰਗੀ, ਮੈਂ ਤਾਂ ਆਪ ਹੀ ਜਾਣ ਨੂੰ ਤਿਆਰ।
ਤੂੰ ਤਾਂ ਚਾਹੁੰਣੀ ਆਈ ਆ ਵੀ ਮੈਂ ਤਾਂ ਵਗ ਜਾ ਇੱਥੋਂ।
ਹੂੰ, ਦੋ ਸਾਲ ਹੋ ਗਏ ਤੇਰੇ ਤਿਲਾਂ 'ਚ ਤੇਲ ਨਹੀਂ।
ਹਾਂ, ਤੇਰਾ ਅੱਜ ਤੇਲ ਉਹ ਬੂਟਾ ਹਰਾ ਕਰਾਂਗੇ, ਕੋਈ ਗੱਲ ਨਹੀਂ।
ਹਾਂ, ਕੋਈ ਹੋਇਆ ਬੂਟਾ ਹਰਾ? ਹੂੰ, ਕਦੋਂ ਕਰੇਂਗੇ ਜਦੋਂ ਤਿਲਾਂ 'ਚ ਤੇਲ ਮੁੱਕ ਗਿਆ?
ਹਜੇ ਪਾਣੀ ਲਾਈ ਜਾਂਦਾ, ਆਪੇ ਫਲ ਦੇਊਗਾ ਬੂਟਾ, ਤੂੰ ਦੇਖੀ ਚੱਲੀ ਤੂੰ।
ਹੂੰ, ਬਹਿ ਜਾ ਕਰ ਟਿਕ ਕੇ।
ਬੂਟੇ ਫਲਾਂ ਦੇ ਢੇਰ ਲਾ ਦੂੰਗਾ ਮੈਂ ਤੈਨੂੰ, ਦੇਖੀ ਚੱਲੀ। ਇੱਥੇ ਓਟਿਆਂ ਤੇ ਖੇਡਦੇ ਫਿਰਨਗੇ, ਉਹ ਲੱਕੜਾਂ 'ਚ ਫਿਰਦੇ ਰਿਹਾ ਕਰਨਗੇ, ਆਹ ਮੰਜਿਆਂ ਤੇ ਫਿਰਦੇ ਰਿਹਾ ਕਰਨਗੇ, ਸਾਂਭੀ ਚੱਲੀ ਫਿਰ।
ਮਰਦ ਕਮਜ਼ੋਰੀ ਵਾਲੀ ਚੱਲੀ ਜਾਂਦੀ ਆ।
ਆਹ ਤੂੰ ਭੈਣ ਦੇ ਖਸਮ ਦੀ ਬੋਲੀ ਜਾਊਗੀ, ਲੱਖਣ ਨਹੀਂ ਲਹਾਉਣ ਨਹੀਂ ਹੈਗਾ।
ਹੂੰ, ਕੀ ਬੋਲੀ ਜਾਊ? ਚੰਗਾ ਕੰਮ ਧੰਦਾ ਕਰ ਲਿਆ ਕਰ।
ਤੈਨੂੰ ਤਾਂ ਰੋਟੀ ਮਿਲਦੀ ਹੈਗੀ, ਤੈਂ ਮੇਰੇ ਕੰਮ ਧੰਦੇ ਤੋਂ ਕੀ ਲੈਣਾਗਾ?
ਮੈਨੂੰ ਤਾਂ ਮਿਲਦੀ ਆ।
ਜੇ ਤੂੰ ਭੁੱਖੀ ਮਰਦੀ ਤਾਂ ਦੱਸ।
ਹੂੰ, ਤੀਵੀਆਂ ਛੇੜਦੀਆਂ ਗਲੀ 'ਚ ਛੇੜ ਲਾ। ਹੋਰ ਹੋਰ ਕੀ ਕਰਨਾ ਤੂੰ?
ਤੂੰ ਤਾਂ ਚਾਹੁੰਣੀ ਆਇਆ ਵੀ ਘਰੋਂ ਬਾਹਰ ਹੀ ਨਿਕਲੇ ਰਿਹਾ ਕਰੇ।
ਹਾਂ, ਜਾ ਵਗ ਜਾ,
ਮੈਂ ਆਦੀ ਦਸ ਮਿੰਟ ਨਹੀਂ ਬੈਠਣ ਦਿੰਦੀ ਗੀ। ਚੱਲ ਫਿਰ ਮੈਂ ਜਾ ਕੇ ਆਉਣਾ ਗਾ।
ਜਾ ਨਿਕਲ, ਹੋਰ ਕੀ ਕਰਨਾ?
ਚਾਹ ਬਣਾ ਲਾ ਨਾਲ, ਮੈਂ ਚਾਹ ਪੀਣੀ ਆ ਕੇ, ਦੋ ਵਜੇ ਪੈਣਗੇ।
ਚੰਗਾ ਬਣਾ ਲੂੰਗੀ।
ਹਾਂ।
ਚਲ ਇੱਧਰ ਜਿੰਦਾ ਲਾ ਦਿੰਨੀ ਆ, ਇੱਧਰ ਕੁੰਡਾ ਲੱਗਿਆ ਪਿਆ, ਨਾਲੇ ਬਹਾਨੇ ਨਾਲ ਬਘੇਲੇ ਦੇ ਦਰਸ਼ਨ ਕਰੇ ਆਉਂਗੀ। ਇੱਕ ਤਾਂ ਬੁਖਾਰ ਜਿਹਾ ਵਾਲਾ ਹੋਇਆ ਪਿਆ।
ਕਿੱਧਰ ਚੱਲ ਪਈ?
ਮੈਂ ਤਾਂ ਰੂਬੀ ਕੋਲੇ ਜਾ ਕੇ ਆਉਣੀ ਆ।
ਬੁਖਾਰ ਤੈਨੂੰ ਹੋਇਆ ਪਿਆਗਾ, ਚੱਕਰ ਖਾ ਕੇ ਡਿੱਗ ਪੈਂਗੀ ਉੱਥੇ। ਰੂਬੀ ਲਵੇ ਦੱਸ ਕੀ ਕਰਨਾਗਾ, ਤੇਰੇ ਲਵੇ ਆਉਂਦੀ ਹੈਗੀ ਉਹ?
ਉਹ ਕਿਹੜਾ ਕੈਨੇਡਾ ਜਾਣਾ, ਨਾਲ ਤਾਂ ਗਲੀ 'ਚ ਜਾਣਾ।
ਕੈਨੇਡਾ ਦੀ ਗੱਲ ਨਹੀਂ ਗੀ, ਤੂੰ ਮੈਨੂੰ ਦੱਸ, ਤੂੰ ਉਹਨਾਂ ਦੇ ਘਰੇ ਕੁੱਤੇ ਵਾਂਗੂ ਤੁਰੀ ਫਿਰਦੀ, ਤੇਰੇ ਲਵੇ ਆਉਂਦੀ ਹੈਗੀ ਉਹ?
ਮੈਂ ਤਾਂ ਕੰਮ ਜਾਂਦੀ ਸੀ, ਮੈਂ ਤਾਂ ਸਾਗ ਬਾਰੇ ਪੁੱਛਣ ਜਾਂਦੀ ਆ।
ਉਹ ਸਾਗ ਨੂੰ ਦੱਸ ਕੀ ਹੋਇਆ ਤੈਨੂੰ? ਗਰਮ ਸਰਦ ਜੂ ਸਾਗ ਖਾ ਕੇ, ਕੱਦੂ ਦੀ ਸਬਜ਼ੀ ਖਾ, ਬਿਮਾਰ ਤੂੰ ਹੋਈ ਪਈਆਂਗੀ।
ਕੋਈ ਨਾ।
ਕੋਈ ਨਾ ਕਹਿ ਦਿੰਦੇ ਕਿ ਨਾਲੇ ਯਾਰ ਨਵੇਂ ਕੱਪੜੇ ਘਰੀ ਲਾ ਲੈ ਤੈਂ।
ਕੋਈ ਨਾ, ਮੈਂ ਨਹੀਂ ਹੈਗੇ, ਪੁਰਾਣੇ ਨੇ।
ਪੁਰਾਣੇ ਨਹੀਂ, ਮੈਂ ਤਾਂ ਦੱਸਾਂ ਗੱਲ, ਰੱਖ ਲੈ ਇਹਨੂੰ, ਵਿਆਹ ਸ਼ਾਦੀ 'ਚ ਕੰਮ ਆ ਜਾਣਗੇ।
ਹੂੰ, ਕੋਈ ਨਾ, ਹੋਰ ਸਮਾਨ ਨੰਨਾ ਜਾਣਾ ਪਾਇਆ ਕਰ ਗੱਲ ਦਾ।
ਹੁਣ ਨੰਨੇ ਦੀ ਗੱਲ ਨਹੀਂ ਹੈਗੀ, ਫਸਲਬਾੜੀ ਐਤਕੀ ਘੱਟ ਹੋਈ ਹੈਗੀ, ਜਿੰਨੀ ਕੁ ਹੋਈ ਹੈਗੀ ਉਧਰ ਕਿਹੜੀ ਮਾਰ ਪੈ ਗਈ ਹਾੜਾ ਕਣੀ, ਉਧਰ ਵੀ ਮਦਦ ਕਰਨੀ ਹੈਗੀ ਆਪਾਂ ਨੇ।
ਹਾਂ ਕਰਨੀ, ਤੂੰ ਆ ਗਿਆ ਵੱਡਾ ਆਸੇ ਵੇਕ।
ਮੈਂ ਜੇ ਆਪਾਂ ਅੱਜ ਉਹਨਾਂ ਨਾਲ ਖੜਾਂਗੇ, ਸਵੇਰ ਨੂੰ ਜੇ ਆਪਣੇ ਤੇ ਮਾਰ ਪੈ ਗਈ, ਆਪਣੇ ਤੇ ਉਹ ਖੜਨਗੇ।
ਚੱਲ ਦੇਖਦੇ ਆ ਫਿਰ ਕੀ ਬਣਦਾ।
ਹਾਂ ਚੰਗਾ ਨਾ, ਤੂੰ ਘਰ ਵਾਲੇ ਕੱਪੜੇ ਪਾ ਕੇ ਜਾ, ਨਵੇਂ ਨਾ ਪਾ ਕੇ ਜਾ।
ਚੰਗਾ। ਹਾਂ। ਨਾ ਮੈਂ ਤਾਂ ਸੈੱਟ ਆ ਪੜਿਆ, ਨੰਨਾ ਪਾਇਆ ਕਰ ਪਿੱਛੋਂ।
ਚੰਗਾ ਪਰ ਛੇਤੀ ਮੁੜੇ ਜਾ, ਰੋਟੀਆਂ ਕਰ ਲਈ।
ਚੰਗਾ।
ਲੈ ਸਾਡਾ ਘੋੜਾ ਇਹਦਾ ਗੁੱਲਾ ਕੱਢ ਕੇ ਲੈ ਗਿਆ ਵੀ ਤੂੰ ਗੁੱਲੇ ਤੋਂ ਕੀ ਕਰਾਉਣਾ ਸੀ, ਸਿਆਪਾ ਲੈ।
ਨੀ ਕਿਹਦੇ ਨਾਲ ਬੋਲੀ ਜਾਂਦੀ ਇਕੱਲੀ? ਕਿਵੇਂ ਆ ਰੂਬੀ?
ਕਿਹੜਾ ਚੰਦਰਾ ਸਾਡਾ ਘੋੜਾ।
ਠੀਕ ਐ?
ਠੀਕ ਹੈ, ਤੈਨੂੰ ਤੂੰ ਤੂੰ ਬੜੀ ਕਾਲੀ ਜੀ ਹੋ ਗਈ ਅੜੇ।
ਨੀ ਚਿਕਨ ਮੁਨੀਆ ਹੋਇਆ ਪਿਆ ਭੈਣੇ।
ਚਿਕਨ ਮੁਨੀਆਂ ਨਹੀਂ ਨੀ ਲੰਡਰੇ, ਚਿਕਨ ਗੁਨੀਆਂ।
ਜਿਹੜਾ ਕੁਛ ਮਰਜ਼ੀ ਲਾ ਲਾ। ਹਾਂ
ਹਾਂ, ਹੋਰ ਸੁਣਾ ਕਿਵੇਂ ਆ?
ਵਧੀਆ ਬਸ। ਹੋਰ
ਬਲਾ ਫਿਟਿੰਗ ਵਾਲੇ ਸੂਟ ਸਵਾਉਣੀ ਐ?
ਨੀ ਕਿੱਥੇ,
ਕਿਹੜੇ ਦਰਜੀ ਤੋਂ ਸਮਾਇਆ?
ਮੈਂ ਇੱਧਰ ਪਿੰਡੋਂ ਹੀ ਸਮਾਇਆ ਸੀ।
ਕਿਹੜੇ ਤੋਂ?
ਪਿੰਡ ਗਈ ਸੀ ਉੱਥੋਂ।
ਹਾਂ,
ਹਮ, ਔਰ ਮਗੇਲਾ।
ਬੜਾ ਬਘੇਲੇ ਦੀਆਂ ਗੁੱਛਾਂ ਬਾਛਾਂ ਲੈਂਦੀ ਫਿਰਦੀ ਕੋਈ ਖੈਰਾ?
ਨਹੀਂ ਨਹੀਂ, ਮੈਂ ਤਾਂ ਊਂ ਆਈ ਸੀਗੀ ਤੇਰੇ ਕੋਲੇ।
ਟੀਕਾ ਲਵਾਉਣਾ?
ਨਾ ਨਾ, ਠੀਕ ਆ, ਤਾਂ ਮੈਂ ਲੈ ਆਈ ਸੀ ਡਾਕਟਰ ਤੋਂ ਦਵਾਈ।
ਹੋਰ? ਹਾਂ, ਮੈਂ ਇੱਥੇ ਨਾ ਅਹ, ਉਹਨੂੰ ਘੋੜੇ ਨੂੰ ਲੈ ਕੇ ਗਿਆ ਸੀ ਚੂਸਕੀਆਂ ਦਵਾਉਣ।
ਤੂੰ ਹਜੇ ਵੀ ਚੂਸਕੀਆਂ ਖਾਂਦਾ ਨੂੰ ਪੁੱਤਾ।
ਕੀ ਕਰਕੇ ਹੁਣ ਭੈਣ ਜਵਾਕ ਆ, ਕੋਈ ਨਹੀਂ ਚੱਲ।
ਹੂੰ ਠੀਕ ਆ ਬਸ।
ਹੋਰ ਸੁਣਾ, ਠੀਕ ਹੈ ਜਵਾਕ ਜੱਲੇ? ਠੀਕ ਹੈ।
ਹੋਰ ਦੱਸ, ਸਾਗ ਸੂਗ ਨਹੀਂ ਬਣਾਇਆ?
ਦਿੰਨੀ ਆ ਤੈਨੂੰ ਰਿੰਨ ਕੇ ਸਾਗ। ਬੈਲੜ ਕਦੇ ਊਂ ਤਾਂ ਗਿਆ, ਕਦੇ ਆਈ ਨਹੀਂ ਮੇਰੇ ਦੁੱਖ ਸੁੱਖ ਦਾ ਹਾਲ ਚਾਲ ਪੁੱਛਣ।
ਹੂੰ
ਪਰਸੋਂ ਮੈਨੂੰ ਭੰਨਿਆ ਉਹਨੇ ਤੇ ਉਹ ਤਾਂ ਮੈਨੂੰ ਪੁੱਛਣ ਨਹੀਂ ਆਈ।
ਹੂੰ, ਹੋਰ
ਹੂੰ, ਚੱਲਾਂਗੇ ਆਪਾਂ ਸਾਗ ਲੈਣ, ਬਘੇਲੇ ਨੂੰ ਕਹਿਣਗੇ ਲੈ ਕੇ ਚੱਲੂਗਾ ਆਪਾਂ ਨੂੰ ਖੇਤ।
ਚੱਲ ਵੜਾਂਗੀਆਂ।
ਉਦੋਂ ਬਾਅਦ ਫਿਰ ਤਿੰਨੇ ਜਾ ਕੇ ਆਪਾਂ ਚੀਨੀ ਚੀਨੀ ਸਾਗ ਤੁਰ ਕੇ ਭੱਜ ਆਵਾਂਗੇ।
ਹਾਂ ਫਿਰ ਵਗ ਚੱਲਾਂਗੀਆਂ। ਹੋਰ ਦੱਸ।
ਹਾਂ, ਤੇ ਤੂੰ ਤਾਂ ਬਾਹਲੀ ਭੈਣ ਟੈਨਸ਼ਨ ਦੀ ਲੱਗੀ, ਕੀ ਟੈਨਸ਼ਨ ਕੀ ਵੇਖ ਕੇ ਟੈਨਸ਼ਨ ਲਈ?
ਨਾ ਨਾ, ਟੈਨਸ਼ਨ ਤਾਂ ਕਾਹਦੀ ਆ।
ਮੈਨੂੰ ਪਤਾ ਟੈਨਸ਼ਨ ਤਾਂ ਟੈਨਸ਼ਨ ਹੀ ਹੁੰਦੀ ਹੈ।
ਹੂੰ ਹੂੰ ਚੰਗੀਆਂ ਰੋਟੀਆਂ ਪਾੜਦੀਆਂ ਜੇ ਟੈਨਸ਼ਨ ਟੱਟੂ ਦੀ ਆ।
ਹੂੰ, ਦੇਖ ਲੈ ਚੰਗਾ ਇਹ ਬੰਜੇ ਤੇ ਬੈਠਨੇ ਆ।
ਹੂੰ ਆ ਜਾ।
ਹੋਰ ਦੱਸ।
ਠੀਕ ਆ, ਤੂੰ ਸੁਣਾ।
ਵਧੀਆ ਭੈਣੇ ਬਸ।
ਕੀ ਕਹਿੰਦੇ ਤੇਰੇ ਪੇਕੇ ਰਿਸ਼ਤੇ ਬਾਰੇ ਗੱਲ ਕਰਦੀ ਤੂੰ?
ਹਜੇ ਤਾਂ ਕੋਈ ਬਾਈ ਤਾਂ ਹੀ ਨਹੀਂ।
ਨਾਲੇ ਤੂੰ ਕਹਿੰਦੀ ਸੀ ਕਿ ਮੈਂ ਰਿਸ਼ਤੇ ਬਾਰੇ ਪੁੱਛੂੰਗੀ।
ਨਾ ਭੈਣੇ, ਕੁੜੀ ਲੰਡਰ ਨਿਕਲ ਗਈ।
ਹਾਂ ਨਾ ਭੈਣੇ, ਮੇਰੇ ਤੋਂ ਸੁੱਖ ਨਾਲ ਸਿਉਣੇ ਵਰਗੇ ਜਵਾਕ ਆ ਭਾਈ, ਚੱਜ ਦਾ ਰਿਸ਼ਤਾ ਦਵਾਂਗੇ ਪਿੰਡ ਦੇ ਨਾਲ ਹੀ।
ਲਾਹੌਰ ਉਹ ਤਾਂ ਗਾਂ ਪਿੰਡ ਦੇ ਮੁੰਡੇ ਨਾਲ ਹੀ ਭੱਜ ਗਈ। ਪਿੰਡ ਦੇ ਨਾਲ ਹੀ, ਸ਼ਰਮ ਲਾ ਰੱਖਿਆ ਲੋਕਾਂ ਨੇ ਭੈਣੇ।
ਹੂੰ, ਇੱਕ ਗੱਲ ਦਾ ਕਿ ਤੇਰੇ ਪੇਕਿਆਂ ਦੀਆਂ ਕੁੜੀਆਂ ਆਈਆਂ ਇਹੋ ਜਿਹੀਆਂ ਨਿਕਲੀਆਂ ਖੌਰੇ, ਤੇਰੇ ਕਿਵੇਂ ਫੰਗ ਨਾ ਲੱਗੇ, ਪਹਿਲੀ ਨੋੜਤੀ ਤੈਨੂੰ ਇੱਥੇ ਆ ਕੇ।
ਹੂੰ, ਠੀਕ ਆ ਬਸ, ਜੋ ਟਾਈਮ ਪਾਸ ਹੋਈ ਜਾਂਦਾ।
ਹੋਰ ਠੀਕ ਹੈ? ਤੇ ਬਘੇਲੇ ਤੋਂ ਕੀ ਕੰਮ ਸੀ ਤੈਨੂੰ?
ਨਹੀਂ, ਮੈਂ ਤਾਂ ਉਹੀ ਆ ਗਈ, ਮੈਂ ਕਿਹਾ ਚੱਲ ਗੇੜਾ ਮਾਰਿਆ ਉਹਨਾਂ ਨੇ, ਮੈਂ ਸਾਗ ਪੁੱਛਿਆ ਮੈਂ।
ਅੱਛਾ, ਬਾਹਲਾ ਨੇੜੇ ਹੋਇਆ ਕਰ ਉਹਦੇ।
ਹੂੰ। ਨਾ, ਮੈਂ ਕੀ ਲੈਣਾ, ਮੈਂ ਤਾਂ ਗਾਵ ਦਾ ਗਾਡਰ ਵਰਗਾ ਬੰਦਾ।
ਹੂੰ, ਗਾਡਰ ਗੁੱਡਰ ਸਭ ਫੇਲ ਆ ਉਹਦੇ ਅੱਗੇ, ਉਹਨੂੰ ਲੋਕ ਬਘੇਲਾ ਕਹਿੰਦੇ ਆ।
ਹੂੰ ਹੂੰ ਕੋਈ ਨੀ, ਵੱਟ ਕੱਢਦਾ ਤੇਰੇ ਬਾਈ ਵੀ।
ਹਾਏ ਲੰਡਰ ਨੂੰ ਹੋਏ ਤਾਂ ਦੇਖ ਜਿਹੀਆਂ ਗੱਲਾਂ ਕਰ
ਹੂੰ, ਬੂ ਮੈਂ ਮਰ ਜਾ।
ਵੇ ਆ ਇੱਥੇ ਕੀ ਫੜਦਾ
ਨਹੀਂ, ਜਵਾਕ ਨੂੰ ਤਾਂ ਢੰਗ ਨਾਲ ਬੋਲ ਪਿਆ ਕਰ।
ਤੇ ਇੱਥੇ ਕੀ ਮਰਦਾ ਇਹ?
ਹੂੰ, ਜਮਾ ਭੈਣੇ ਸਿੱਧੀ ਆ ਤੂੰ ਤਾਂ।
ਕਿਵੇਂ ਆ?
ਠੀਕ ਆ।
ਸਤਿ ਸ੍ਰੀ ਅਕਾਲ ਬੁਲਾ, ਮਾਸੀ ਹੈ ਤੇਰੀ।
ਹੈ, ਸਤਿ ਸ਼੍ਰੀ ਅਕਾਲ ਬੁਲਾ ਦੇ
ਹੂੰ,
ਥੱਲੇ ਨਹੀਂ ਬਹਿਣਾ, ਉੱਤੇ ਬਹਿਣਾ ਇੱਥੇ।
ਮੈਨੂੰ ਬੁਲਾ।
ਆ
ਆ
ਭੈਣੇ ਤਾਂ ਬਾਲ ਹੀ ਸਿੱਧਰਾ ਹੋ ਗਿਆ ਅੱਗੇ ਨੂੰ ਹੈ।
ਉੱਥੇ ਆ ਸਿਰਤਾ ਹੈ ਹੈਗਾ
ਚੂਸ ਕੀ ਦਿੰਦੀ
ਹੂੰ,
ਚੂਪਾ।
ਚੂਸ
ਓਹੋ,
ਚੁੱਪ ਨਹੀਂ, ਇਹ ਤਾਂ ਚੌੜ ਕਰ ਤੂੰ। ਹੋਰ ਸੁਣਾ, ਕੀ ਹਾਲ ਚਾਲ ਹੈ? ਗੁਰਗੁਣਾ
ਵਧੀਆ ਬਸ।
ਤੂੰ ਲਾ ਲਾ ਮਾਛੀ ਚੂਪਾ,
ਹੋਰ ਨਾ ਨਾ, ਮੈਂ ਤਾਂ ਲਾਉਣਾ ਨੀ।
ਬਸ ਲਾਲਾ ਮਾਸੀ ਚੁੱਪ ਨਹੀਂ।
ਲਾ ਲਾ।
ਹੋਰ ਸੁਣਾ,
ਨਾ ਨਾ, ਤੇਰੀ ਮਾਂ ਨੂੰ ਲਵਾ ਦੇ।
ਕੋਈ ਨਵੀਂ ਤਾਜੀ?
ਮਾਂ ਮੰਮੀ ਨੂੰ ਲਾ।
ਹੂੰ, ਮੰਮੀ ਤਾਂ ਲਾਉਂਦੀ ਆ।
ਤੂੰ ਤਾਂ ਹੋਰ ਹੀ ਜਵਾਕਾਂ ਨੇ ਗੱਲਾਂ ਚ ਲੈ ਕੇ ਬਹਿ ਗਈ।
ਹਾਂ, ਹੋਰ ਸੁਣਾ, ਠੀਕ ਰਹਿਨੀ ਆ?
ਠੀਕ ਹੈ ਅੜਗੇ, ਮੈਨੂੰ ਤਾਂ ਨਾ ਬਸ ਇਹੀ ਝੋਰਾ ਖਾਈ ਜਾਂਦਾ ਰਹਿੰਦਾ ਵੀ ਉਹ ਤਾਂ ਚੰਦਰਾ ਮੇਰੀ ਗੱਲ ਨਹੀਂ ਸੁਣਦਾ।
ਆਉ,
ਕੀ ਹੋ ਗਿਆ?
ਹਾਏ ਹਾਏ, ਚੁੰਡੀ ਵੱਢਦਾ।
ਇਹ ਬਹਿ ਜਾ ਟਿੱਕੇ, ਬਹਿ ਜਾ।
ਮਾਂ ਮਾਂ ਦੀ ਕਾ ਤੋਂ
ਮੇਰੀ ਗੱਲ ਸੁਣ, ਮੈਨੂੰ ਤਾਂ ਹੀ ਝੋਰਾ ਖਾਈ ਜਾਂਦਾ ਰਹਿੰਦਾ ਹੈ।
ਹਾਂ, ਨਹੀਂ ਇੱਕ ਅੱਧੇ ਨੂੰ ਵਿਆਹ ਦੇ ਹੁਣ ਪਰਾਂ, ਨਾਲੇ ਤੂੰ ਟਈ ਤੇਰੀ ਟੈਨਸ਼ਨ ਹੌਲੀ ਹੋ ਜੂਗੀ।
ਨਹੀਂ ਤੈਨੂੰ ਕਿਹਾ, ਨਹੀਂ ਤੈਨੂੰ ਕਿਹਾ ਤਾਂ ਹੈ, ਗੋਡੇ
ਚੰਗਾ ਮਾਂ,
ਚੰਗਾ, ਖੇਡ ਲਾ ਬਾਹਰ ਜਾ ਕੇ ਗਲੀ 'ਚ।
ਮੋਢੇ ਲਹੇ ਪਏ ਆ ਮੇਰੇ ਤੋਂ।
ਆਪਾਂ ਖੇਡੀਏ ਗੋਲੀਆਂ।
ਨਾ ਨਾ, ਮੈਂ ਨਹੀਂ ਖੇਡਦੀ, ਨਾ ਮੈਂ ਇਹਨੂੰ ਨਹੀਂ ਪਤਾ।
ਚੰਗਾ ਖੇਡ ਲਾ।
ਕਿਹੜਾ ਨੂਰ ਆਈ ਹੋਈ ਆ?
ਹੋਰ ਮਗੇਲੇ ਠੀਕ ਐ?
ਲੋਟਾ ਲੋਟਾ ਨੂਰੀ, ਹੋਰ ਸੁਣਾ, ਕਦੋਂ ਕਾ ਆਈ ਆ?
ਠੀਕ ਆ ਬਾਬਾ ਜੀ। ਆ
ਚਾਹ ਪਾਣੀ ਪਿਆ ਤਾ ਇਹਨੂੰ?
ਆਹੋ ਪਿਆਉਣੀ ਆ ਕੌਫਾ, ਤੂੰ ਤਾਂ ਆ ਜਾ ਪਹਿਲਾਂ।
ਆ ਗਿਆ। ਹੋਰ ਸੁਣਾ, ਕਿਵੇਂ ਵਾਲੀ ਬੁਸਕੀ ਜੀ ਪਈਆਂ, ਚਿਕਨ ਗੁਣੀਆਂ ਤੋਂ ਬਚੀਆਂ?
ਕਿੱਥੇ ਬਚੀ ਆ, ਉਹਦੀ ਤਾਂ ਰੋਈ ਜਾਂਦੀ ਨੇ, ਬੁਖਾਰ
ਹਾਂ ਹਾਂ, ਕੀ ਹੋ ਗਿਆ?
ਚੰਗਾ ਮੈਂ ਨਾ ਚਾਹ ਬਣਵਾ ਲਿਆ ਵਾਂ।
ਵਾਲਾ ਚੜੀ ਜਾਂਦਾ।
ਹਾਂ, ਚਾਹ ਬਣਾ ਕੇ ਲਿਆ ਤੂੰ।
ਹਾਂ, ਤੂੰ ਇਹਨੇ ਲਾ ਇਹਦੇ ਟੀਕਾ ਭਰ ਕੇ,
ਹੂੰ, ਹੋਰ
ਮੈਂ ਮੂੰਹ ਤੇ ਮਾਰੂ ਥੱਪੜ, ਕੀ ਬੋਲਦੀ ਹੁੰਨੀ ਆ?
ਫੇਰ ਤਾਂ ਲੱਗਦੇ ਥਾਂਗੀ ਭਰਜਾਈ ਆ ਤੇਰੀ।
ਹਾਂ, ਲੱਗਦੇ ਥਾਂ ਨਾਲੇ ਹੋਰ ਥਾਂ।
ਉਹ ਆ।
ਭਰਜਾਈ ਆ, ਸ਼ਰਮ ਨਹੀਂ ਮੰਨਦੀ ਚੌਰੀ। ਗਾੜੀ ਜਨਾਨੀ ਨਾ ਹੋਵੇ, ਇਹ ਗਾੜੀ ਆ, ਗਾੜੀ ਗਾੜੀ।
ਇੰਨਾ ਕਾਹਤੋਂ ਬੋਲਦੀ ਐ ਇਹ? ਹੂੰ, ਹੋਰ ਸੁਣਾ, ਠੀਕ ਐ?
ਹੋਰ ਹੋਰ ਜਮਾ ਲੋਟ ਆ ਰੂਬੀ, ਦਰਸ਼ਨ ਕਰਕੇ ਚਿੱਤ ਬਾਗੋ ਬਾਗ ਹੋ ਗਿਆ।
ਹੋਰ ਕਿੱਧਰੋਂ ਆਇਆ ਬੇ?
ਬਸ ਇੱਥੇ ਸੱਥ ਚ ਬਹਿ ਜਾਂਦੇ ਆ, ਤਾਂਸ ਕੁੱਟ ਲੈਨੇ ਆ। ਉਹ ਤੁਹਾਡੇ ਉਹ ਮੋੜ ਜਿੱਥੇ ਬਹਿ ਜਾਂਦੇ ਆ, ਮੈਂ ਕਿਹਾ ਆਉਂਦੇ ਜਾਂਦੇ।
ਹੂੰ, ਉਹੀ ਕੰਮ। ਹੂੰ, ਤੀਵੀਆਂ ਦੇਖਦਾ ਆਉਂਦੀਆਂ ਜਾਂਦੀਆਂ।
ਨਾ ਨਾ, ਤੀਵੀਂ ਤਾਂ ਸਹੁੰ ਖਾਧੀ ਹੋਈ ਆ ਤੇਰੇ ਨਾਲ ਬਸ।
ਪਤੀ ਆ ਵੇ। ਨਾ ਬਹਿ ਜਾ ਟੇਕ ਕੇ, ਪਤੀ ਆ।
ਨਹੀਂ ਨਹੀਂ, ਇਹੋ ਜੀ ਕੋਈ
ਹੌਲੀ ਭੌਂਕ ਪਾ, ਉਹਨੂੰ ਸੁਣ ਲੂ ਉਹ।
ਹੂੰ।
ਉਹ ਤਾਂ ਅੰਦਰ ਫਿਰਦੀ ਆ, ਲੈ ਇੱਕ ਬੁੱਗੀ ਦੇ ਦੇ।
ਨਾ ਆ ਬਹਿ ਜਾ ਟਿਕ ਕੇ, ਘਰੇ ਵੀ ਨਹੀਂ ਟਿਕਦਾ ਤੇਰੇ ਕੋਲ, ਸਾਰਾ ਦਿਨ ਹੀ ਆਹੀ ਕੰਮ। ਬੁੱਗੀ ਦੇ ਬੁੱਗਾ ਲੈ।
ਫੇਰ ਕੀ ਹੁੰਦਾ, ਐਂ ਕਦੋਂ ਕਰਦੇ ਹੁੰਦੇ?
ਹੂੰ, ਬਰੋਬਰ ਦੇ ਜਵਾਕ ਹੋਏ ਪਏ ਨੇ, ਸ਼ਰਮ ਮੰਨ ਮਾੜੀ ਮੋਟੀ।
ਓਏ ਜਵਾਕ ਬਰੋਬਰ ਦੇ ਨੇ, ਦਿਲ ਤਾਂ ਹਜੇ ਅਠਾਰਵੇਂ ਚ ਆ।
ਹੂੰ, ਪਤੀ ਆ।
ਆ ਗਈ।
ਪੜ ਕੇ ਮੈਨੂੰ ਤਾਂ ਖੰਘ ਹੋਈ ਪਈ ਆ।
ਹੂੰ।
ਚਾਹ ਧਰਿਆ, ਚਾਹ ਪੀ ਕੇ ਜਾਈ।
ਕੋਈ ਨਾ।
ਲੌਂਗਾ ਲੈ ਕੇ ਚੱਲਾਂ, ਦਵਾਈ ਦਵਾ ਕੇ ਲਿਆਵਾਂ, ਨਾਲੇ ਨੂਰ ਨੂੰ ਲੈ ਚੱਲਦੇ ਆ। ਗੁਰਪ੍ਰੀਤ ਕਹਿੰਦੀ ਘਰੇ ਹੈ ਹੀ ਨਹੀਂਗਾ, ਮੈਨੂੰ ਦਵਾਈ ਦਵਾ ਲਿਓ।
ਕਿੱਧਰ ਗਿਆ ਗੁਰਪ੍ਰੀਤ?
ਪਤਾ ਨਹੀਂ, ਉਹਦਾ ਖੇਤ ਗਏ ਹੋਏ ਆ, ਮੈਂ ਮੰਡੀ 'ਚ ਸਿੱਟੀ ਹੋਈ ਆ ਜੀਰੀ।
ਗੁਰਪ੍ਰੀਤ ਸਿੱਟਦਾ ਮੰਡੀ ਚ?
ਹਾਂ।
ਕਮਾਲ ਆ, ਦੇਖ
ਹੋਰ
ਕਿਵੇਂ
ਆਪ ਤਾਂ ਇੱਥੇ ਨਜ਼ਾਰੇ ਲੈਂਦੀ ਤੇ ਉਹਨੂੰ ਜਵਾਕ ਨੂੰ ਮੰਡੀ ਸਿੱਟ
ਲੈ ਹੁਣ ਮੈਂ ਜਾਊਂ ਹੁਣ ਦੱਸ ਮੰਡੀ 'ਚ?
ਉਮਰ ਦੇ ਵਿੱਚ ਉਮਰ ਦੇ ਵਿੱਚ ਤੇਰੇ ਨੂੰ ਵੱਡੀ ਲੱਗੀ ਜਾਂਦੀ ਆ, ਬੁਖਾਰ ਜੇ ਨੇ ਕੁਛ ਹੋਰ ਹੀ ਕਰਤਾ ਇਹਨੂੰ ਤਾਂ।
ਚਲ ਕੋਈ ਗੱਲ ਨਹੀਂ, ਹੋ ਜਾਂਦਾ ਬਿਮਾਰ ਠਮਾਰੀ ਚ ਹੋ ਜਾਂਦਾ, ਕੋਈ ਗੱਲ ਨਹੀਂ।
ਹੋਰ
ਦੇਖੀ ਕਿਤੇ ਤਾਂ ਮੂੰਹ ਕਰ ਲੈ ਸੀਨ ਨਿੱਕ ਪਏ।
ਨਾ ਨਾ, ਉਹ ਝਾੜ ਕਰਨ ਦਾ ਸੁਭਾਅ ਨਾ ਗਿਆ ਹੈ ਤੇਰਾ।
ਅੱਛਾ, ਹੋਰ ਭੈਣ ਕੀ ਰਹਿ ਜਾਣਾ ਜਹਾਨ ਤੋਂ, ਹੱਸ ਖੇਡ ਲਾ, ਹੱਸ ਖੇਡ ਕੇ ਸ਼ੁਗਲੇ ਮੁਗਲੇ ਕਰਕੇ ਟਾਈਮ ਪਾਸ ਹੋ ਜਾਂਦਾ ਹੈ।
ਹਾਂ। ਵੇ ਸਾਗ ਸੂਗ ਨਹੀਂ ਖੇਤ?
ਸਾਗ ਰੂਬੀ ਤੇਰੀ ਜਾਨ ਨੂੰ ਸਾਗ ਦਾ ਘਾਟਾ।
ਹੂੰ, ਰੂਬੀ ਤਾਂ ਤੇਰੇ ਵਾਲ ਦਾ ਨਾਂ ਗਾ, ਨੂਰ ਆ ਮੇਰਾ ਨਾਂ।
ਓ ਹੋ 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 ਭੁੱਲ ਜਾਂਦੇ, ਦਿਮਾਗ ਹੋ ਜਾ ਕਿੱਥੇ ਆ ਕਿੱਥੇ ਆ।
ਤੇ ਇਹ ਚ ਹੀ ਰੂਬੀ ਦਿਸਦੀ ਐ ਤਾਂ ਦੇਖੋ ਗਾ ਐਸੀ ਮੱਦਣੀ ਮਾਰੂਗਾ, ਦੇਖ ਲਈ ਕਿ ਸਾਗ ਤਾਂ ਕੱਟੇ ਹੀ ਘੁੱਕ ਜੂਗਾ।
ਹੂੰ, ਹੋਰ ਹਾਂ, ਵਾਲਾ ਲੁੱਚਾ ਗਾ।
ਹਾਂ ਚੱਲ ਕੋਈ ਨੀ, ਭਰਜਾਈਆਂ ਤਾਂ ਚੱਲਦਾ ਰਹਿੰਦਾਗਾ।
ਚੱਲ ਫਿਰ ਜਾਨੀ ਆ ਮੈਂ ਤਾਂ ਹੁਣ, ਫੇਰ ਆਉਂਗੀ।
ਨਹੀਂ ਬਾਈ ਆ, ਦੋ ਮਿੰਟ ਚਾਹ ਧਰੀ ਐ,
ਨਾ ਚਿੱਤ ਨਹੀਂ ਠੀਕ ਪੜੀਆ, ਸੌਣੀ ਆ ਘੰਟਾ ਜਾ ਕੇ।
ਚੱਲ ਤੈਨੂੰ ਉੱਥੇ ਲੈ ਕੇ ਚੱਲਾਂ,
ਕਿੱਥੇ?
ਝਾੜੂ ਵਾਲੇ ਡਾਕਟਰ ਲਵੇ, ਵਧੀਆ ਟੀਕਾ ਲਾਉਂਦਾ ਉਹ।
ਨਾ ਲੋੜ ਨਹੀਂ ਭਾਈ।
ਨਾਲੇ ਇਹਨੂੰ ਰੂਬੀ ਨੂੰ ਲੈ ਚੱਲਦੇ ਆ। ਰੂਬੀ ਚੱਲ ਲਿਆ ਲਿਆਵਾਂ ਦਵਾਈ ਦਵਾ ਕੇ।
ਦੇਖ ਲੈ ਫਿਰ ਕਿਵੇਂ ਕਰਨਾ ਤੂੰ, ਦੇਖ ਲੈ।
ਰਾਤ ਨੂੰ ਮੈਨੂੰ ਫਿਰ ਗਿਆਰਾਂ ਬਾਰਾਂ ਵਜੇ ਠਾਏਂਗੀ, ਮੈਂ ਤੇਰੇ ਖੁੰਡੇ ਲਾਊਂ, ਮੈਂ ਤੈਨੂੰ ਦੱਸਤੀ ਗੱਲ, ਰਾਤ ਨੂੰ ਸੀਂਢ ਸਿੱਟਣ ਲੱਗ ਜਾਂਦੀ ਆ।
ਦੇਖ ਲੈ ਭੈਣੇ ਜੇ ਤੇਰਾ ਚਿੱਤ ਮੰਨਦਾ।
ਮੈਂ ਤਾਂ ਬਸ ਖਾਂਸੀ ਜੀ ਹੋਈ ਪਈ ਐ, ਤਾਂ ਦਿਲ ਜੀ ਜੰਮੀ ਪਈ ਐ ਬਸ, ਇਹ ਨਾ ਮੈਂ ਵੱਟ ਜਾਉਂਦਾ ਕਈ ਵਾਰ ਘੰਟੇ ਦੋ ਘੰਟੇ ਸਿਰ।
ਪਟਾ ਲਈ ਰਾਤ ਨੂੰ।
ਲੰਡੀ ਡਾਕਟਰ ਹੀ ਲੋਟ ਕਰੂ ਇਹ ਤਾਂ ਹੁਣ, ਇਹ ਕਿਹੜਾ ਹੁਣ ਬਾਈ ਦਾ।
ਹੂੰ, ਬੇ ਕਿਹੜਾ ਵੈਦਾਂ ਨੂੰ ਘੱਟ ਹੈ। ਚੱਲ ਚੰਗਾ ਫਿਰ ਮੈਂ ਤਾਂ ਜਾਨੀ ਆ। ਹੈ ਨਾ,
ਫਿਰ ਚਾਹ ਧਰੀ ਸੀ,
ਉਹ ਏਡੇ ਦੀਆਂ ਤੇਰੇ ਤਰੀਫਾਂ ਹੀ ਤਰੀਫਾਂ ਹੁੰਦੀਆਂ ਚਾਰੇ ਪਾਸੇ ਬਘੇਲੇ ਦੀਆਂ।
ਮੈਂ ਤਾਂ ਫੇਰ ਪੀਉਂ, ਜੀ ਨਹੀਂ ਕਰਦਾ ਚਾਹ।
ਵੇਖ ਲਾ।
ਮੱਗਰ ਕਾ ਛੋਟਾ ਫਿਰ ਇਹ।
ਚੰਗਾ ਵੇ ਬਘੇਲਿਆ।
ਚੰਗਾ ਚੰਗਾ ਨੂਰੀ ਛੱਡ ਕੇ ਆਵਾਂ।
ਤੁਹਾਡਾ ਤਾਂ
ਨਾ ਨਾ, ਬਸ ਵਗ ਜੂੰਗੀ।
ਠੀਕ ਹੈ।
ਤੁਹਾਡਾ ਤਾਂ ਲੈਣਾ ਹੀ ਹੈ ਯਾਰ, ਕਦੇ ਮੱਘਰ ਕਾ ਤੇ ਨਾਲੇ ਬਘੇਲੇ ਕਾ, ਸਭ ਜਾਣਦੀ ਆ ਤੂੰ ਤਾਂ ਲੁੱਚੀ ਹੋ ਤੇਰੇ ਦੇ।
ਇਹ ਕੁੱਤੇ ਦਾ ਹੋਰ
ਮੈਨੂੰ ਨੀ ਪਤਾ ਤੇਰੇ ਬਾਰੇ ਕਿਆ ਹੋਊਗਾ।
ਮੇਰੇ ਬਾਰੇ ਨਹੀਂ ਉਹਦਾ ਕਹਿੰਦੀ, ਮੈਂ ਉਹਦਾ ਮੈਂ ਤਾਂ ਗੱਲਾਂ ਸੁਣੀਆਂ ਨੇ, ਕਹਿੰਦੀ ਮੈਂ ਰੂਬੀ ਤੋਂ ਪਤਾ ਲੈ ਕੇ ਆਉਣੀ ਆ, ਕਿਵੇਂ ਆ ਉਹ ਕਿਵੇਂ ਆ। ਸਾਗ ਪੰਨ ਸਾਗ ਲੈ ਆਊ ਨਹੀਂ ਮਾੜੀ, ਜੇ ਪਰਮਾਤਮਾ ਨੇ ਦੋ ਜਵਾਕ ਗਾਹਾਂ ਦੇ ਦਿੱਤੇ ਨੇ ਬਗਲਾ ਤਾਂ ਹੀ ਲੋਟ ਆਉਂਦਾਗਾ।
ਕੋਈ ਸਾਗ ਨਹੀਂ, ਕੋਈ ਸਾਗ ਨਹੀਂ, ਕੋਈ ਗੱਲ ਪੱਲ ਨਹੀਂ, ਠੀਕ ਹੈ। ਗੱਲ ਤਾਂ ਵਿੱਚੋਂ ਕੁਛ ਹੋਰ ਹੀ ਹੈ, ਮੈਨੂੰ ਤਾਂ ਊਈਂ ਹੋਰ ਹੀ ਮੇਰੇ ਤਾਂ ਚਿੱਤ ਜਿਹਾ ਹੋਰ ਹੀ ਹੋਈ ਜਾਂਦਾ ਗੱਲ ਸੁਣ ਕੇ ਵੀ ਇਹ ਤੇਰੇ ਬਾਰੇ ਕਿਉਂ ਪੁੱਛਦੀ ਸੀ ਸੀ ਜੀ ਨਾ ਪਾ ਨਾ ਬੜਿਆ, ਮੈਨੂੰ ਤਾਂ ਛੇੜਨਾ ਅੜਿਆ।
ਗੁੱਸਾ ਕਾ ਕਰਦੀ ਆ ਤੂੰ ਹੀ ਮੇਰੀ ਖੰਡ ਮਿਸ਼ਰੀ ਆ, ਭੈਣ ਦੇ ਖਸਮਾਂ ਦੀ ਮੰਨ ਲਿਆ ਕਰ, ਚੌਰੀ ਆ ਗਾੜੀਏ ਜਨਾਨੀ ਐ।
ਹਾਂ ਨਾ ਨਾ, ਕੋਈ ਖੰਡ ਨਹੀਂ ਤੇ ਕੋਈ ਮਿਸਰਾ ਨਹੀਂ। ਨਾ ਨਾ ਨਾ, ਮੇਰਾ ਤਾਂ ਆ ਮੱਚ ਗਿਆ, ਆ ਮੱਚ ਗਿਆ, ਆ ਮੱਚ ਗਿਆ। ਆ ਕੇ ਕਹਿੰਦੀ ਕਹਿੰਦੀ ਮੈਂ ਕਹਿੰਦਾ ਕਿੱਥੇ ਆ, ਕਿੱਥੋਂ ਹਰਾ ਕਰਾਂ ਦੱਸ ਮੈਂ। ਨਾ
ਮੇਰੇ ਸਾਲੇ ਦੀ ਇਹ ਕਹੂ ਵੀ ਕੁੱਟਦਾ ਉਹ ਹਨਾ।
ਸੁਣ ਲੈਣ ਦੇ।
ਹਾਂ ਹਾਂ, ਬ- ਪਰ ਲੋਕ ਲੋਕਾਂ ਨੂੰ ਨਹੀਂ ਨਾ ਪਤਾ ਵੀ ਜਨਾਨੀ ਥੱਲੇ ਲੱਗਿਆ ਹੋਇਆ ਇਹ।
ਹਾਂ, ਮੇਰਾ ਜਿੱਤਾ ਔਖਾ ਹੁੰਦਾ।
ਮੈਂ ਫੇਰ ਵੀ ਕਹਿ ਦਿੰਦਾ ਵੀ ਕੋਈ ਨਾ ਆਪਦੀ ਆ ਹਾਂ, ਕੋਈ ਚੀਚੀ ਕਿ ਚੀਚੀ ਤਾਂ ਬੋਲ ਹੀ ਆ ਮੇਰਾ ਹੁਣ।
ਕੋਈ ਨੀ, ਚਿੱਟੀਆਂ ਲਾਈਨਾਂ ਤੂੰ ਬਥੇਰੀਆਂ ਮੇਰੇ ਤੇ। ਜੇ ਕਿਤੇ ਮੇਰਾ ਪਾਰਾ ਹਾਈ ਹੋ ਗਿਆ ਨਾ, ਮੈਂ ਪੇਕੇ ਵੱਲ ਤੂੰ, ਮੈਂ ਤੈਨੂੰ ਪਹਿਲਾਂ ਦੱਸਤਾ ਨਾਲੇ। ਹਾਂ, ਨਾ ਨਾ, ਮੇਰਾ ਕੋਈ ਬੁੱਗਾ ਨਹੀਂ ਤੇ ਕੋਈ ਬੁੱਗੀ ਨਹੀਂ।
ਨਾ ਬੁੱਗੀ ਆਏ ਨਾ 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 ਨਾ, ਤੈਨੂੰ ਬਹੁਤ ਤੇਰੇ ਟੀਕਾ ਲਵਾ ਕੇ ਲਿਆਉਣਾ ਡਾਕਟਰ ਝਾੜੋਂ ਵਾਲੇ ਤੋਂ।
ਹਾਂ, ਉਹਨੂੰ ਵੀ ਲੈ ਚੱਲਾਂਗੇ ਨੂਰ ਨੂੰ, ਫਿਰ ਇਕੱਠੀਆਂ ਵਗ ਜਾਵਾਂਗਾ।
ਹਾਂ, ਨਾ ਫਿਰ ਸ਼ੱਕ ਨਾ ਕਰਿਆ ਕਰ ਮੇਰੇ ਤੇ।
ਉਹ ਹੋਰ ਹੀ ਗੱਲਾਂ ਕਰ ਜਾਂਦੀ ਆ।
ਹਾਂ, ਤੇਰੇ ਨਹੀਂ ਲਾਵਾਂ ਦੇਖੀਆਂ ਹੋਈਆਂ ਨੇ ਕੁੜੀ ਦੇ ਖਸਮਾਂ ਦੀਆਂ, ਤੇਰੇ ਹੀ ਤੇਰੇ ਹੀ।
ਚੰਗਾ। ਫਿਰ ਮੈਂ ਚਾਹ ਧਰੀ ਸੀ, ਮੈਂ ਚਾਹ ਦੇਖਦੀ ਆ।
ਤੇ ਉਹ ਤੇ ਉਹ ਛੋਟਾ ਕਿੱਥੇ ਆ?
ਉਹ ਅੰਦਰ ਪਿਆ ਗਾ, ਚਾਹ ਦੇਖਦੀ ਆ।
ਤੇ ਵੱਡਾ?
ਵੱਡਾ ਫਿਰਦਾ ਹੁਣ ਇੱਥੇ ਗੇੜੇ ਕਰਦਾ।
ਉਹਦੇ ਵਾਸਤੇ ਉਹ ਲਿਆ ਕੇ ਰੱਖਿਆ ਕਰ ਗੁੱਸੇ ਜਿਹੜੇ ਹੁੰਦੇ ਨੇ, ਉਹਨੂੰ ਇੱਕ ਦੇ ਕੇ ਵੜਿਆ ਤਾਂ ਦੇ ਕੇ ਵੜਿਆ ਤਾਂ ਜਦੋਂ ਘਰੇ ਆਉਂਦਾ ਕੋਈ ਆ ਮੈਨੂੰ ਆ ਬੱਚੇ ਚੀਕ ਜੀ ਵੱਜੀ ਸੀ, ਮੈਨੂੰ ਲੱਗਦਾ ਨੂਰ ਨੂੰ ਤਾਂ ਨਹੀਂ ਕੁਛ ਕਹਿਤਾ ਇਹਨੇ।
ਉਹ ਉਹਦਾ ਕਰੂਟ ਬਣ ਗਿਆ।
ਤੇ ਭੈਣ ਦਾ ਖਸਮ ਦੇ। ਹਾਏ ਮੇਰੇ ਯਾਰ, ਆ ਗਿਆ ਰੂਬੀ ਦੇ ਦਰਸ਼ਨ ਕਰਕੇ।